ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਫਿਰੌਤੀਆਂ ਦੇ ਮਾਮਲੇ ਦੇ ਵਿੱਚ ਪੁਲਿਸ ਦੀ ਕਾਰਵਾਈ ਸਵਾਲਾਂ ਦੇ ਘੇਰੇ ਦੇ ਵਿੱਚ। ਸਰੀ ਪੁਲਿਸ ਸਪੋਕਸਪਰਸਨ ਜੈਕ ਖੋਸਾ ਨੇ ਦੱਸਿਆ ਕਿਵੇਂ ਚੱਲ ਰਹੀ ਹੈ ਪੁਲਿਸ ਵੱਲੋਂ ਜਾਂਚ। ਕਾਰਨੀ ਤੇ ਟਰੰਪ ਤੀਹ ਦਿਨਾਂ ਦੇ ਅੰਦਰ ਵਪਾਰਕ ਸਮਝੌਤਾ ਕਰਨ ਦੇ ਲਈ ਸਹਿਮਤ। ਜੀ ਸੱਤ ਸੰਮੇਲਨ ਦੌਰਾਨ ਦੋਵਾਂ ਲੀਡਰਾਂ ਨੇ ਕੀਤੀ ਮੁਲਾਕਾਤ। ਸਰੀ ਐਕਸਟ੍ਰੀਮ ਹੀਟ ਪਲਾਨ ਦੇ ਵਿੱਚ ਕੀ ਕੁਝ ਹੈ ਸ਼ਾਮਿਲ, ਐਮਰਜੈਂਸੀ ਅਲਰਟ ਬਾਰੇ ਸਰੀ ਫਾਇਰ ਫਾਈਟਰ ਪੌਲ ਜਸਵਾਲ ਨੇ ਦਿੱਤੀ ਜਾਣਕਾਰੀ। ਜਿੱਥੇ ਖਬਰਾਂ ਵਿਸਥਾਰ ਦੇ ਨਾਲ, ਪ੍ਰਧਾਨ ਮੰਤਰੀ ਮਾਰਕ ਕਾਰਨੀ ਅਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਦੁਵੱਲੇ ਵਪਾਰਕ ਤਣਾਅ ਤੇ ਟੈਰਿਫਾਂ ਤੇ ਕਿਸੇ ਤਰ੍ਹਾਂ ਦਾ ਵੀ ਸਮਝੌਤਾ ਕਰਨ ਦੇ ਲਈ ਤੀਹ ਦਿਨਾਂ ਦੀ ਡੈਡਲਾਈਨ ਰੱਖੀ ਹੈ। ਪ੍ਰਧਾਨ ਮੰਤਰੀ ਦਫ਼ਤਰ ਨੇ ਕਿਹਾ ਹੈ ਕਿ ਦੋਵੇਂ ਲੀਡਰ ਜੀ ਸੱਤ ਸੰਮੇਲਨ ਦੇ ਦੌਰਾਨ ਜਿਹੜੇ ਨੇ ਉਹ ਅਲਬਰਟਾ ਦੇ ਵਿੱਚ ਹੋਈ ਗੱਲਬਾਤ ਦੇ ਦੌਰਾਨ ਮਿਲੇ ਅਤੇ ਇਹ ਮੰਨਿਆ ਕਿ ਵਪਾਰਕ ਗੱਲਾਂ ਬਾਤਾਂ ਨੂੰ ਤੇਜ਼ੀ ਦੇ ਨਾਲ ਅੱਗੇ ਵਧਾਉਣ ਦੀ ਜਿਹੜੀ ਹੈ ਉਹ ਲੋੜ ਹੈ, ਤਾਂ ਜੋ ਅਗਲੇ ਇੱਕ ਮਹੀਨੇ ਦੇ ਅੰਦਰ ਕੋਈ ਸਮਝੌਤਾ ਹੋ ਸਕੇ। ਇਹ ਪਹਿਲੀ ਵਾਰ ਹੈ ਜਦੋਂ ਦੋਵੇਂ ਪਾਸਿਆਂ ਦੇ ਵੱਲੋਂ ਵਪਾਰਕ ਯੁੱਧ ਨੂੰ ਖਤਮ ਕਰਨ ਦੇ ਲਈ ਕੋਈ ਪੱਕੀ ਡੈਡਲਾਈਨ ਜਿਹੜੀ ਹੈ ਉਹ ਰੱਖੀ ਗਈ ਹੋਵੇ। ਇਹ ਵਪਾਰਕ ਤਣਾਅ ਕਈ ਮਹੀਨਿਆਂ ਦੇ ਦੋਨੋਂ ਦੇਸ਼ਾਂ ਦੇ ਅਰਥ ਵਿਵਸਥਾ ਦੇ ਉੱਤੇ ਅਸਰ ਪਾ ਰਿਹਾ ਸੀ। ਇਸ ਨਵੀਂ ਵਚਨਬੱਧਤਾ ਤੋਂ ਪਹਿਲਾਂ ਸੋਮਵਾਰ ਸਵੇਰੇ ਟਰੰਪ ਨੇ ਕਾਰਨੀ ਦੇ ਨਾਲ ਮੁਲਾਕਾਤ ਦੇ ਮਗਰੋਂ ਆਸ਼ਾਵਾਦੀ ਲਹਿਜ਼ਾ ਅਪਣਾਇਆ ਸੀ ਅਤੇ ਕਿਹਾ ਸੀ ਕਿ ਉਹਨਾਂ ਨੂੰ ਪੂਰਾ ਯਕੀਨ ਹੈ ਕਿ ਕੈਨੇਡਾ ਤੇ ਅਮਰੀਕਾ ਆਪਸੀ ਵਪਾਰਕ ਤਣਾਅ ਨੂੰ ਅਗਲੇ ਦਿਨਾਂ ਦੇ ਵਿੱਚ ਕਿਸੇ ਹੱਲ ਤੇ ਲੈ ਜਾ ਸਕਦੇ ਨੇ। ਟਰੰਪ ਨੇ ਇਹ ਵੀ ਕਿਹਾ ਹੈ ਕਿ ਇਸ ਵਾਰ ਦੇ ਜੀ ਸੱਤ ਸੰਮੇਲਨ ਦੇ ਵਿੱਚ ਉਹਨਾਂ ਦਾ ਮੁੱਖ ਧਿਆਨ ਕੈਨੇਡਾ ਦੇ ਨਾਲ ਵਪਾਰ ਤੇ ਹੈ। ਟਰੰਪ ਜੀ ਸੱਤ ਸੰਮੇਲਨ ਛੱਡ ਕੇ ਵਾਪਸ ਜਾ ਰਹੇ ਨੇ ਕਿਉਂਕਿ ਮੱਧ ਪੂਰਬ ਦੇ ਵਿੱਚ ਵੱਧ ਰਹੀ ਅਸਥਿਰਤਾ ਨੂੰ ਲੈ ਕੇ ਉਹਨਾਂ ਨੂੰ ਵਾਸ਼ਿੰਗਟਨ ਵਾਪਸ ਜਾਣਾ ਲਾਜ਼ਮੀ ਹੋ ਗਿਆ ਹੈ। ਇਹ ਜਾਣਕਾਰੀ ਸੋਮਵਾਰ ਦੇਰ ਰਾਤ ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੈਵਿਟ ਨੇ ਸੋਸ਼ਲ ਮੀਡੀਆ ਦੇ ਉੱਤੇ ਦਿੱਤੀ ਹੈ। ਟਰੰਪ ਮੰਗਲਵਾਰ ਨੂੰ ਮੈਕਸੀਕੋ ਦੀ ਰਾਸ਼ਟਰਪਤੀ ਕਲੋਡੀਆ ਸ਼ਿਨਬੌਮ ਦੇ ਨਾਲ ਦੁਵੱਲੀ ਮੀਟਿੰਗ ਕਰਨ ਵਾਲੇ ਸਨ। ਮੈਕਸੀਕੋ ਵੀ ਕੈਨੇਡਾ ਵਾਂਗ ਅਮਰੀਕਾ ਦੇ ਨਾਲ ਵਪਾਰਕ ਤਣਾਅ ਦੇ ਵਿੱਚ ਉਲਝਿਆ ਹੋਇਆ ਹੈ। ਟਰੰਪ ਨੇ ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਸਟੀਲ ਤੇ ਐਲੂਮੀਨੀਅਮ ਦੇ ਉੱਤੇ ਲਾਗੂ ਟੈਰਿਫ ਪੱਚੀ ਫੀਸਦ ਤੋਂ ਵਧਾ ਕੇ ਪੰਜਾਹ ਫੀਸਦ ਕਰ ਦਿੱਤੇ ਸਨ, ਪਰ ਇਸ ਨਵੀਂ ਟਾਈਮਲਾਈਨ ਦਾ ਮਤਲਬ ਹੈ ਕਿ ਹੁਣ ਕਾਰਨੀ ਸੰਭਾਵਤ ਤੌਰ ਦੇ ਉੱਤੇ ਅਮਰੀਕੀ ਸਮਾਨ ਦੇ ਉੱਤੇ ਵਾਧੂ ਜਵਾਬੀ ਟੈਰਿਫ ਨਹੀਂ ਲਗਾਉਣਗੇ। ਭਾਵੇਂ ਉਸ ਸਮੇਂ ਕਾਰਨੀ ਨੇ ਟਰੰਪ ਦੇ ਟੈਰਿਫ ਵਾਧਿਆਂ ਨੂੰ ਬੇਤੁਕਾ ਅਤੇ ਗੈਰ ਵਾਜਬ ਆਖਿਆ ਸੀ, ਪਰ ਉਹਨਾਂ ਨੇ ਇਸ ਦਲੀਲ ਦੇ ਉੱਤੇ ਵਾਧੂ ਜਵਾਬੀ ਟੈਰਿਫ ਰੋਕ ਲਏ ਸਨ ਕਿ ਦੋਵੇਂ ਮੁਲਕ ਗੰਭੀਰ ਗੱਲਾਬਾਤਾਂ ਦੇ ਵਿੱਚ ਸ਼ਾਮਿਲ ਸਨ।
ਲਗਾਤਾਰ ਫਿਰੌਤੀ ਦੀਆਂ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਔਰ ਇਹ ਕਈ ਥਾਵਾਂ ਦੇ ਉੱਤੇ ਵਾਪਰ ਰਹੀਆਂ ਨੇ। ਸਰੀ ਦੇ ਕਈ ਕਾਰੋਬਾਰੀਆਂ ਦੇ ਉੱਤੇ ਗੋਲੀਆਂ ਚੱਲੀਆਂ ਅਤੇ ਹਾਲ ਹੀ ਦੇ ਵਿੱਚ ਹੈ ਉਹਨਾਂ ਦੇ ਵੱਲੋਂ, ਕਾਰੋਬਾਰੀਆਂ ਦੇ ਵੱਲੋਂ ਇਕੱਠ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਪੁਲਿਸ ਨੂੰ ਆਪਣੀ ਕਾਰਵਾਈ ਹੋਰ ਤੇਜ਼ ਕਰਨ ਦੀ ਲੋੜ ਹੈ। ਇਸ ਸੰਬੰਧੀ ਸਰੀ ਪੁਲਿਸ ਦੇ ਵੱਲੋਂ ਜੈਕ ਖੋਸਾ ਸ਼ਾਮਿਲ ਹੋਏ ਤੇ ਉਹਨਾਂ ਨੇ ਤਮਾਮ ਜਾਂਚ ਕਿਸ ਤਰੀਕੇ ਨਾਲ ਚੱਲ ਰਹੀ ਹੈ, ਉਸ ਸੰਬੰਧੀ ਜਾਣਕਾਰੀ ਸਾਂਝੀ ਕੀਤੀ। ਸਤਿ ਸ਼੍ਰੀ ਅਕਾਲ ਜੀ। ਸਰੀ ਦੇ ਵਿੱਚ ਵਾਪਰ ਰਹੀਆਂ ਬਹੁਤ ਸਾਰੀਆਂ ਫਿਰੌਤੀ ਦੀਆਂ ਘਟਨਾਵਾਂ ਨੂੰ ਲੈ ਕੇ ਜਿਹੜੀ ਹੈ ਲੋਕ ਪਰੇਸ਼ਾਨ ਹੋ ਰਹੇ ਨੇ, ਖਾਸ ਕਰਕੇ ਜਿਹੜੇ ਕਾਰੋਬਾਰੀ ਨੇ ਉਹ ਡਰੇ ਹੋਏ ਨੇ। ਇਸ ਵੇਲੇ ਸਾਡੇ ਨਾਲ ਪੁਲਿਸ ਆਫੀਸਰ ਜੈ ਖੋਸਾ ਜੀ ਜੁੜੇ ਹੋਏ ਨੇ। ਜੈ ਖੋਸਾ ਜੀ, ਲੋਕਾਂ ਦੇ ਵਿੱਚ ਪੈਨਿਕ ਦੀ ਸਿਚੁਏਸ਼ਨ ਬਣੀ ਹੋਈ ਹੈ, ਇੱਕ ਤੋਂ ਇੱਕ ਬਾਅਦ ਜਿਹੜੀ ਹੈ ਉਹ ਗੋਲੀ ਦੀ ਘਟਨਾ ਵਾਪਰ ਰਹੀ ਹੈ ਔਰ ਫਿਰੌਤੀਆਂ ਦੇ ਜ਼ਿਆਦਾ ਕੇਸ ਸਾਹਮਣੇ ਆ ਰਹੇ ਨੇ। ਪੁਲਿਸ ਦੀ ਰਿਪੋਰਟ ਇਸ ਬਾਬਤ ਕੀ ਕਹਿ ਰਹੀ ਹੈ?
ਦੇਖੋ, ਅੱਗੇ ਨਾਲੋਂ ਸਪਾਈਕ ਹੋਇਆ।
ਹੂੰ
ਪਿਛਲੇ ਸਾਲ ਫਾਰਮ ਹੋਇਆ ਸੀ ਇੱਥੇ ਸਰੀ ਦੇ ਵਿੱਚ ਸਰੀ ਪੁਲਿਸ ਸਰਵਿਸ ਦੇ ਪੀਓਜੇ ਬਣਨ ਤੋਂ ਪਹਿਲਾਂ।
ਹੂੰ
ਉਦੋਂ ਫਿਰ ਥੋੜਾ ਚਿਰ ਮਾਮਲਾ ਠੰਡਾ ਪਿਆ, ਹੁਣ ਇੱਕਦਮ ਸਾਨੂੰ ਉਹ ਸਪਾਈਕ ਜਿਹੜੀ ਦੇਖਣ ਨੂੰ ਮਿਲ ਰਹੀ ਹੈ।
ਹੂੰ ਹੂੰ
ਔਰ ਕੱਲੀ ਸਰੀ ਦੇ ਵਿੱਚ ਨਹੀਂ, ਪੀਲ ਪੁਲਿਸ ਨੇ ਵੀ ਹੁਣ ਇਹ ਅਰੈਸਟ ਕੀਤੇ ਹੈਗੇ ਆ ਔਰ ਐਡਮਿੰਟਨ ਤੇ ਹੋਰ ਸ਼ਹਿਰਾਂ ਦੇ ਵਿੱਚ ਵੀ ਅੱਗੇ ਨਾਲੋਂ ਇਹ ਵਾਰਦਾਤਾਂ ਵਧੀਆਂ ਤੇ ਨੈਚੁਰਲੀ ਜਦੋਂ ਇਹੋ ਜਿਹੇ ਵਾਰਦਾਤਾਂ ਹੁੰਦੀਆਂ, ਲੋਕਾਂ 'ਚ ਡਰ ਵੱਧਦਾ ਆ।
ਹੂੰ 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 ਜੀ
So we are noticing it and we are investigating it right now.
ਜੀ। ਅੱਛਾ, ਹੁਣ ਇਹ ਵੀ ਬਾਰ-ਬਾਰ ਕਿਹਾ ਜਾ ਰਿਹਾ ਵੀ ਲੋਕ ਜਿਹੜੇ ਆਪਣੇ ਕਾਰੋਬਾਰਾਂ ਦੇ ਉੱਤੇ ਜਾਂਦੇ ਨੇ ਉਹ ਡਰਦੇ ਨੇ, ਗੱਡੀਆਂ 'ਚ ਬਹਿਣ ਤੋਂ ਡਰਨ ਲੱਗ ਗਏ ਨੇ, ਉਹਨਾਂ ਦੇ ਬੱਚੇ ਜਿਹੜੇ ਆ ਘਰਾਂ ਦੇ ਵਿੱਚ ਵੀ ਸੇਫ ਨਹੀਂ ਹੈ, ਕਿਉਂਕਿ ਹਾਲ ਹੀ ਦੇ ਵਿੱਚ ਜਿੰਨੀਆਂ ਘਟਨਾਵਾਂ ਹੋਈਆਂ ਅਸੀਂ ਦੇਖਿਆ ਕਿ ਕਾਰੋਬਾਰੀਆਂ ਨਾਲ ਔਰ ਸਪੈਸ਼ਲੀ ਪੰਜਾਬੀ ਭਾਈਚਾਰੇ ਦੇ ਵਿੱਚ ਹੋਈਆਂ ਨੇ। ਸੋ ਸਪੈਸ਼ਲੀ ਅਸੀਂ ਕਹਿ ਸਕਦੇ ਹਾਂ ਵੀ ਸਾਊਥ ਏਸ਼ੀਅਨ ਕਮਿਊਨਿਟੀ ਨੂੰ ਜਾਂ ਇਸ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ।
ਦੇਖੋ, ਐਕਸਟੋਰਸ਼ਨਸ ਜਿਹੜਾ ਇਨਸੀਡੈਂਟ ਪਹਿਲਾਂ ਹੋਰਾਂ ਕਮਿਊਨਿਟੀ 'ਚ ਵੀ ਹੁੰਦੇ ਰਹੇ, ਕਿਡਨੈਪਿੰਗਸ ਹੁੰਦੀਆਂ ਰਹੀਆਂ, ਗੈਂਗਸ ਵੀ ਹੁੰਦੀਆਂ ਰਹਿੰਦੀਆਂ, ਪਰ ਜਿਹੜੇ ਹੁਣ ਆਹ ਇਨਸੀਡੈਂਟ ਹੋਏ ਆ, ਇਹ ਸਪੈਸੀਫਿਕਲੀ ਟਾਰਗੇਟ ਜਿਹੜੇ ਹੋ ਰਹੇ ਆ, ਸਾਊਥ ਏਸ਼ੀਅਨ ਕਮਿਊਨਿਟੀ ਹੋ ਰਹੀ ਆ ਔਰ ਉਹ ਬਿਜ਼ਨਸਮੈਨ ਹੋ ਰਹੇ ਸਾਰੇ।
ਹੂੰ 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 ਜੀ ਹੂੰ
ਸੋ ਨੈਚੁਰਲੀ ਇੱਕ ਜਿਹੜੀ ਜਦੋਂ ਇੱਕ ਨਿਊਜ਼ ਚੱਲਣ ਲੱਗ ਪੈਂਦੀ ਆ ਤਾਂ ਕਈ ਵਾਰ ਕਾਪੀ ਕੈਟ ਵੀ ਜਿਹੜੇ ਉਹ ਦੁਬਾਰਾ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਉਹਨਾਂ ਉਹਨਾਂ ਆਪਣੇ ਬਿਜ਼ਨੈਸਸ ਨੂੰ।
ਹੂੰ ਹੂੰ ਜੀ ਹੂੰ
ਸੋ ਯੈਸ, ਆਹ ਜਿਹੜੀ ਵੇਵ ਚੱਲੀ ਹੈਗੀ ਆ, ਇਹਦੀ ਜਿਹੜਾ ਟਾਰਗੇਟ ਹੈਗਾ ਸਾਊਥ ਏਸ਼ੀਅਨ ਕਮਿਊਨਿਟੀ।
ਹੂੰ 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 ਸਤੀਸ਼ ਕੁਮਾਰ ਉਹਨਾਂ ਦੇ ਕੇਸ ਦੇ ਵਿੱਚ ਤੁਹਾਨੂੰ ਕੀ ਲੱਗਦਾ, ਜਿੰਨੇ ਸਬੂਤ ਉਹਨਾਂ ਨੇ ਦਿੱਤੇ, ਜੋ ਵੌਇਸ ਮੈਸੇਜ ਸੁਣਾਏ ਗਏ ਹਿੰਦੀ ਦੇ ਵਿੱਚ, ਤੁਹਾਨੂੰ ਕੀ ਲੱਗਦਾ ਉਹ ਲਿੰਕ ਕਿੱਥੇ ਕਿੱਥੇ ਹੋ ਰਹੇ? ਇਨਵੈਸਟੀਗੇਸ਼ਨ ਦੀ ਥੋੜੀ ਬਹੁਤ ਚੀਜ਼ ਜਿਹੜੀ ਹੈ ਦੱਸ ਸਕਦੇ ਹੋ?
ਉਹ ਨਹੀਂ, ਉਹ ਕੇਸਿਸ ਐਕਟਿਵਲੀ ਇਨਵੈਸਟੀਗੇਟ ਹੋ ਰਹੇ ਆ, ਸੋ ਉਹਦੇ ਬਾਰੇ ਮੈਂ ਗੱਲ ਨਹੀਂ ਕਰ ਸਕਦਾ।
ਹੂੰ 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 ਹੂੰ
ਪਰ ਹਾਂ, ਜਿਹੜਾ ਇੱਕ ਕਹਿ ਲਓ ਕਿ ਤਰੀਕਾ ਸੇਮ ਹੀ ਐਕਸਟੋਰਟ ਕਰਨ ਦਾ, ਉਹ ਪੀਲ ਪੁਲਿਸ ਨੇ ਵੀ ਉਹੀ ਦੇਖਿਆ, ਅਸੀਂ ਵੀ ਉਹੀ ਦੇਖ ਰਹੇ ਹਾਂ।
ਹੂੰ ਹੂੰ ਹੂੰ
ਐਡਮਿੰਟਨ 'ਚ ਵੀ ਉਹੀ ਹੋਇਆ, ਫੋਨ ਆਉਂਦੇ ਆ, WhatsApp ਕਾਲਾਂ ਆਉਂਦੀਆਂ ਤੇ ਉਹਨਾਂ ਤੇ ਫਿਰੌਤੀਆਂ ਮੰਗੀਆਂ ਜਾਂਦੀਆਂ, ਡਰਾਇਆ ਜਾਂਦਾ ਔਰ ਰਿਪੀਟਡ ਕਾਲਸ ਆਉਂਦੀਆਂ।
ਹੂੰ ਹੂੰ ਜੀ ਹੂੰ
ਸੋ ਨੈਚੁਰਲੀ ਡਰ ਬਣ ਜਾਂਦਾ ਜਿਨ੍ਹਾਂ ਨੂੰ ਕਾਲਸ ਆਉਂਦੀਆਂ।
ਹੂੰ ਹੂੰ ਹੂੰ
I I can't blame them, ਪਰ ਪੁਲਿਸ ਆਪਣਾ ਕੰਮ ਬਹੁਤ ਤੇਜ਼ੀ ਨਾਲ ਕਰ ਰਹੀ ਹੈ। So I want to make sure public understands ਕਿ ਇਹ ਚੀਜ਼ਾਂ ਨੂੰ ਟਾਈਮ ਜ਼ਰੂਰ ਲੱਗਦਾ, ਪਰ ਇਨਵੈਸਟੀਗੇਟ ਹੋ ਰਿਹਾ।
ਹੂੰ ਹੂੰ ਫਿਰੌਤੀਆਂ ਦੇ ਮਾਮਲੇ ਪਹਿਲਾਂ ਕਦੀ ਸਰੀ ਦੇ ਵਿੱਚ ਜਾਂ ਫਿਰ ਬਰੈਂਪਟਨ, ਟੋਰਾਂਟੋ ਦੇ ਵਿੱਚ ਇਸ ਤਰੀਕੇ ਦੇ ਨਜ਼ਰ ਨਹੀਂ ਆਏ ਜਿੰਨੇ ਹੁਣ ਨਜ਼ਰ ਆਏ ਹੈ। ਤੁਹਾਨੂੰ ਇਹਦੇ ਪਿੱਛੇ ਦੇ ਰੀਜ਼ਨ ਕੀ ਲੱਗ ਰਿਹਾ?
ਦੇਖੋ, ਕਦੋਂ ਵੀ ਆਪਣਾ ਕੋਈ ਇੱਕ ਖਾਸ ਰੀਜ਼ਨ ਨਹੀਂ ਹੁੰਦਾ, ਟ੍ਰੈਂਡ ਹੁੰਦੇ, ਕ੍ਰਾਈਮ ਟ੍ਰੈਂਡਸ ਚੇਂਜ ਹੁੰਦੇ ਰਹਿੰਦੇ ਆ।
ਹੂੰ ਹੂੰ
Again, I'll go back to Peel Police ਦੀ ਜਿਹੜੀ ਇਨਵੈਸਟੀਗੇਸ਼ਨ ਹੋਈ ਹੈ, ਉੱਥੇ ਤੁਸੀਂ ਨੋਟਿਸ ਕੀਤਾ ਹੋਣਾ ਕਿ ਇਵਨ ਟੋ ਟਰੱਕ ਕੰਪਨੀਆਂ ਫਰਾਡ ਦੇ ਵਿੱਚ ਇਨਵੋਲਵ ਸੀਗੀਆਂ, ਐਕਸਟੋਰਸ਼ਨਸ ਦੇ ਵਿੱਚ ਇਨਵੋਲਵ ਸੀਗੀਆਂ, ਡਰਾਈਵ ਬਾਈ ਸ਼ੂਟਿੰਗਸ ਦੇ ਵਿੱਚ ਇਨਵੋਲਵ ਸੀਗੀਆਂ।
ਜੀ। ਹੂੰ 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 ਹੂੰ
ਸੋ ਕਈ ਤਰ੍ਹਾਂ ਦੇ, ਕਿਉਂਕਿ ਪ੍ਰੋਫਿਟ ਦੇਖਣਾ ਗੈਂਗਸ ਨੇ ਕਿੱਥੋਂ ਮਿਲਣਾ।
ਹੂੰ ਹੂੰ
ਅੱਜ ਫਰੌਤੀਆਂ ਫਲੇਵਰ ਹੈ, ਕੱਲ ਨੂੰ ਕੁਝ ਹੋਰ ਹੋਊਗਾ।
ਹੂੰ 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 ਹੂੰ
ਪਹਿਲਾਂ ਫੈਂਟਨਲ ਸੀਗੀ, ਮੈਰਵਾਨਾ ਸੀ, ਗਨ ਸਮਗਲਿੰਗ ਹੁੰਦੀ ਸੀ। ਇਹ ਚੇਂਜ ਹੁੰਦੀਆਂ ਰਹਿੰਦੀਆਂ ਚੀਜ਼ਾਂ, ਪਰ ਅਗੇਨ ਮੋਟਿਵ ਕੀ ਹੈ?
ਹੂੰ
ਮੋਟਿਵ ਪ੍ਰੋਫਿਟ ਹੈਗਾ ਗੈਂਗਸ ਦਾ।
ਜੀ, ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੇ ਇਹ ਗੈਂਗਸਟਰ ਕਹਿ ਲਓ ਜਾਂ ਫਿਰੌਤੀਆਂ ਮੰਗਣ ਵਾਲੇ ਆ, ਵੱਖੋ ਵੱਖਰੇ ਗਰੁੱਪ ਹੈਗੇ ਨੇ, ਇਹਨਾਂ ਦਾ ਡਰ ਜਿਹੜਾ ਹੈ ਖਤਮ ਹੋ ਚੁੱਕਿਆ ਆ, ਮਤਲਬ ਬੜਾ ਬੇਖੌਫ ਹੋ ਕੇ ਕਿਸੇ ਨੂੰ ਵੀ ਇਹ ਕਾਲ ਕਰ ਦਿੰਦੇ ਨੇ। ਸੋ ਇਹਨਾਂ ਨੂੰ ਇਹ ਲੱਗਦਾ ਵੀ ਪੁਲਿਸ ਇਹਨਾਂ ਤੱਕ ਪਹੁੰਚ ਨਹੀਂ ਪਾਏਗੀ ਜਾਂ ਸਾਡਾ ਕੁਝ ਨਹੀਂ ਹੋ ਪਾ ਰਿਹਾ ਜਾਂ ਕਿਸੇ ਵੀ ਅਸੀਂ ਹੋਰ ਕੰਟਰੀ 'ਚ ਬੈਠ ਕੇ ਵੀ ਇਹ ਚੀਜ਼ਾਂ ਨੂੰ ਅੰਜਾਮ ਦੇ ਰਹੇ ਹਾਂ ਤਾਂ ਇਹ ਸਾਡਾ ਜਿਹੜਾ ਕਹਿ ਲਓ ਕੰਮ ਜਾਂ ਧੰਦਾ ਹੈ ਚੱਲੀ ਜਾਣਾ ਸਹੀ ਤਰੀਕੇ ਨਾਲ।
ਦੇਖੋ, ਡਰਦਿਆਂ ਨੂੰ ਡਰਾਉਂਦੇ ਆ।
ਹੂੰ
ਜਦੋਂ ਕਮਿਊਨਿਟੀ ਡਰ ਜਾਂਦੀ ਆ ਤਾਂ ਨੈਚੁਰਲੀ ਉਹਨਾਂ ਨੂੰ ਲੱਗਦਾ ਕਿ ਉਹਨਾਂ ਦਾ ਜਿਹੜਾ ਟੈਕਟਿਕ ਹੈਗਾ ਉਹ ਕੰਮ ਕਰ ਰਿਹਾ, ਸੋ ਉਹ ਹੋਰ ਕਰਨਗੇ।
ਹੂੰ ਹੂੰ ਹੂੰ
ਸੋ ਡਰਨ ਦੀ ਲੋੜ ਨਹੀਂ, ਪਰ ਇਹ ਮੇਰੇ ਲਈ ਕਹਿਣਾ ਬਹੁਤ ਸੌਖਾ ਆ, ਪਰ ਜਿਨ੍ਹਾਂ ਨੂੰ ਫੋਨ ਆਉਂਦੇ ਆ ਉਹ ਨੈਚੁਰਲੀ ਡਰ ਬਣਦਾ ਹੈ, ਕਿਉਂਕਿ ਫੈਮਿਲੀ ਤੋਂ ਵੀ ਇਨਸਾਨ ਡਰਦੇ ਆ ਆਪਣੇ ਤੇ ਵੀ ਕਿ ਸਾਡੀ ਫੈਮਿਲੀ ਨੂੰ ਕੋਈ ਨੁਕਸਾਨ ਨਾ ਹੋਵੇ।
ਹੂੰ ਹੂੰ ਜੀ। ਹੂੰ ਹੂੰ
ਪਰ ਡਰ ਕੇ ਮਸਲਾ ਹੱਲ ਨਹੀਂ ਹੋਣਾ।
ਹੂੰ
ਸੋ ਪੁਲਿਸ ਦਾ ਜਿਹੜਾ ਹੈਗਾ, ਅਗੇਨ ਅਰੈਸਟ ਹੋ ਰਹੀਆਂ, ਚਾਰਜੇਸ ਲੱਗ ਰਹੇ ਆ, ਉਸ ਚੀਜ਼ ਦਾ ਭੈ ਉਹਨਾਂ ਨੂੰ ਨਹੀਂ ਹੈਗਾ।
ਹੂੰ ਹੂੰ ਹੂੰ
ਜਿਵੇਂ ਸਕੈਮ ਕਾਲਾਂ ਆਉਂਦੀਆਂ, ਸੌ ਸੌ ਕਾਲ ਆਈਆਂ, ਦੋਵਾਂ ਨੇ ਪੈਸੇ ਦੇਤੇ, ਉਹਨਾਂ 'ਚ ਪੈਸੇ ਬਣ ਗਏ ਉਹਨਾਂ ਦੇ।
ਹੂੰ ਜੀ।
ਸੋ ਮੈਨੂੰ ਇਹ ਵੀ ਖਦਸ਼ਾ ਹੈ ਕਿ ਕੋਈ ਨਾ ਕੋਈ ਕਮਿਊਨਿਟੀ ਦੇ ਵਿੱਚ ਇਹਨਾਂ ਨੂੰ ਪੈਸੇ ਵੀ ਦੇ ਰਿਹਾ, ਕਿਉਂਕਿ ਜੇ ਸਾਰੇ ਪੈਸੇ ਦੇਣੇ ਬੰਦ ਕਰ ਦੇਣਗੇ, they will ਨੋ ਕਿ this is not working.
ਹੂੰ Okay.
ਸੋ ਉਹ ਆਪਾਂ ਨੂੰ ਜ਼ਰੂਰ ਉਸ ਤੇ ਧਿਆਨ ਰੱਖਣਾ ਪੈਣਾ।
ਹੂੰ ਅੱਛਾ, ਪੁਲਿਸ ਦੇ ਕੰਮ ਦੇ ਉੱਤੇ ਵੀ ਸਵਾਲ ਉੱਠ ਰਹੇ ਨੇ ਕਿਉਂਕਿ ਲੋਕ ਡਰੇ ਹੋਏ ਨੇ, ਉਹਨਾਂ ਨੂੰ ਲੱਗਦਾ ਵੀ ਪੁਲਿਸ ਕੁਛ ਨਹੀਂ ਕਰ ਰਹੀ ਤਾਂ ਅਸੀਂ ਸੇਫ ਮਹਿਸੂਸ ਨਹੀਂ ਕਰ ਰਹੇ। ਤੁਹਾਨੂੰ ਕੀ ਲੱਗਦਾ, ਤੁਸੀਂ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ, ਪੁਲਿਸ ਦਾ ਕੰਮ, ਪੁਲਿਸ ਦੀ ਜਿਹੜੀ ਕਾਰਵਾਈ ਉਹ ਕਿਵੇਂ ਦੀ ਚੱਲ ਰਹੀ ਹੈ ਐਂਡ ਕੋਈ ਖਾਸ ਆਪਰੇਸ਼ਨ ਜਾਂ ਕੁਝ ਖਾਸ ਪ੍ਰੋਗਰਾਮ ਇਹਦੇ ਵਾਸਤੇ ਲਿਆਂਦਾ ਜਾ ਰਿਹਾ ਤਾਂ ਕਿ ਜਿਹੜੇ ਇਹ ਅੰਜਾਮ ਦੇ ਰਹੇ ਉਹਨਾਂ ਨੂੰ ਫੜਿਆ ਜਾ ਸਕੇ ਜਲਦੀ?
ਦੇਖੋ, ਲੋਕੀ ਚਾਹੁੰਦੇ ਐਕਸ਼ਨ, ਗੱਲਾਂ ਨਹੀਂ ਚਾਹੁੰਦੇ।
ਹੂੰ ਹੂੰ
ਸੋ ਮੈਂ ਇੱਥੇ ਇੰਟਰਵਿਊ ਤੇ ਕਹਿ ਵੀ ਦੇਵਾਂ ਬਹੁਤ ਜ਼ਿਆਦਾ ਕੰਮ ਚੱਲ ਰਿਹਾ, that is not going to help.
ਹੂੰ ਹੂੰ ਹੂੰ
ਉਹਨਾਂ ਤੋਂ ਜਿਹੜੀ ਫੀਲਿੰਗਸ ਹੈਗੀਆਂ ਉਹਨਾਂ ਦੇ ਅੰਦਰਲੀਆਂ, ਉਹ ਫੀਲਿੰਗਸ ਤਾਂ ਸੈਟੀਸਫਾਈ ਹੋਣਗੀਆਂ ਜਦੋਂ ਅਸੀਂ ਅਰੈਸਟ ਕਰਕੇ ਚਾਰਜ ਲਾਵਾਂਗੇ ਉਹਨਾਂ ਤੇ।
ਹੂੰ ਹੂੰ
ਸੋ ਜਿੱਥੋਂ ਤੱਕ ਕੰਮ ਦੀ ਰਹੀ ਗੱਲ, ਇੰਨੀ ਮੈਂ ਅਸ਼ੋਰੈਂਸ ਜ਼ਰੂਰ ਦੇ ਦਿੰਦਾ ਕਿ ਇਹ ਇਨਵੈਸਟੀਗੇਸ਼ਨ ਫੁੱਲੀ ਰੀਸੋਰਸਡ ਹੈਗੀ ਆ।
ਹੂੰ ਹੂੰ
ਸਰੀ ਪੁਲਿਸ ਚੀਫ ਦਾ ਪੂਰਾ ਧਿਆਨ ਹੈ ਇਸ ਮਸਲੇ ਦੇ ਉੱਪਰ, ਔਰ ਅਸੀਂ ਹੁਣੇ ਹੀ ਜਿਹੜੀ ਐਕਸਟੋਰਸ਼ਨ ਇਨਵੈਸਟੀਗੇਸ਼ਨ ਟੀਮ ਜਿਹੜੀ ਆ ਉਹ ਸਟੈਂਡ ਅਪ ਕੀਤੀ ਹੈ ਸਿਰਫ ਤੇ ਸਿਰਫ ਐਕਸਟੋਰਸ਼ਨ ਇਨਵੈਸਟੀਗੇਟ ਕਰਨ ਨੂੰ।
ਹੂੰ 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 ਸਰਕਾਰਾਂ ਤੋਂ ਵੀ ਤੁਹਾਨੂੰ ਕੋਈ ਮਦਦ ਲੱਗਦੀ ਹੈ ਵੀ ਪੁਲਿਸ ਨੂੰ ਵੀ ਲੋੜ ਹੈਗੀ ਹੈ, ਸਰਕਾਰਾਂ ਵੀ ਇਸ ਤਰੀਕੇ ਨਾਲ ਮਦਦ ਕਰ ਸਕਦੀਆਂ ਨੇ, ਚਾਹੇ ਉਹ ਪ੍ਰੋਵਿੰਸ਼ੀਅਲ ਗਵਰਨਮੈਂਟ ਹੈ, ਚਾਹੇ ਸਿਟੀ ਦਾ ਲੈ ਲਓ, ਚਾਹੇ ਫੈਡਰਲ ਲੈਵਲ ਦੇ ਉੱਤੇ ਲੈ ਲਓ?
ਕੋਈ ਵੀ ਹੈਲਪ ਜਿਹੜੀ ਮਿਲਦੀ ਹੈ ਵਧੀਆ ਹੁੰਦੀ ਹੈ, ਕਿਉਂਕਿ ਰਿਸੋਰਸਸ ਹੋਰ ਮਿਲਣ ਤਾਂ ਇਨਵੈਸਟੀਗੇਸ਼ਨ ਹੋਰ ਤੇਜ਼ੀ ਨਾਲ ਹੋ ਸਕਦੀ ਹੈ।
ਹੂੰ ਹੂੰ
ਲੇਟੈਸਟ ਫੋਰਮ ਹੋਇਆ ਸੀ, ਉੱਥੇ ਹਰ ਇੱਕ ਲੈਵਲ ਦੀ ਗਵਰਨਮੈਂਟ ਨੇ ਕਮਿਟ ਕੀਤਾ ਸੀਗਾ ਕਿ ਅਸੀਂ support ਕਰਨ ਨੂੰ ਤਿਆਰ ਹਾਂ ਲੋਕਲ ਅਥਾਰਟੀਜ਼ ਨੂੰ।
ਹੂੰ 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 ਹੂੰ
ਸੋ ਇਹਦੇ ਲਈ ਨੈਸ਼ਨਲ ਕੋਆਰਡੀਨੇਸ਼ਨ ਟੀਮ ਵੀ ਬਣੀ ਹੋਈ, ਆਰਸੀਐਮਪੀ ਨੇ ਬਣਾਈ ਸੀ।
ਹੂੰ
ਉਹਦਾ ਇੱਕ ਮੁੱਖ ਕਾਰਨ ਇਹੀ ਸੀਗਾ ਕਿ ਜਿੰਨੇ ਵੀ ਜੂਰਿਸਡਿਕਸ਼ਨਸ ਦੇ ਵਿੱਚ ਇਹ ਹੋ ਰਿਹਾ, ਉਹਨਾਂ ਦੀ ਇੰਟੈਲੀਜੈਂਸ ਤੇ ਇਨਫੋਰਮੇਸ਼ਨ ਰੀਅਲ ਟਾਈਮ ਸ਼ੇਅਰ ਕੀਤੀ ਜਾਵੇ।
ਹੂੰ ਹੂੰ
So that's been working really well.
ਪੀਲ ਨੇ ਜਿਹੜਾ ਸਕਸੈਸ ਦੇਖਿਆ ਹੁਣੇ, ਉਹਨਾਂ ਨੇ ਵੀ ਇਹੀ ਕਿਹਾ ਕਿ ਆਪਣੀ ਸਟੇਟਮੈਂਟ 'ਚ ਕਿ ਅਸੀਂ ਕੋਲੈਬੋਰੇਸ਼ਨ ਦੇ ਨਾਲ ਇਹ ਸਕਸੈਸ ਦੇਖਿਆ। So we are working closely with Peel, Edmonton and other jurisdictions ਤੇ ਆਰਸੀਐਮਪੀ ਨਾਲ ਵੀ ਅਸੀਂ ਬਹੁਤ ਕਲੋਜ਼ਲੀ ਕੰਮ ਕਰ ਰਹੇ ਹਾਂ।
ਹੂੰ ਹੂੰ ਜੀ।
It's one team it's one team, ਕਿਉਂਕਿ ਮਸਲਾ ਫੈਲਿਆ ਬਹੁਤ ਹੋਇਆ ਤੇ ਜੇ ਗੈਂਗ ਸਾਰੀਆਂ ਜੁਰਿਸਡਿਕਸ਼ਨ 'ਚ ਕੰਮ ਕਰਦੇ ਆ, ਸਾਨੂੰ ਵੀ ਫਿਰ ਨਾਲ ਇਕੱਠਿਆਂ ਨੂੰ ਕੰਮ ਕਰਨਾ ਪੈਣਾ।
ਹੂੰ ਹੂੰ ਸਰੀ ਜ਼ਿਆਦਾ ਟਾਰਗੇਟ ਕਿਉਂ ਕੀਤੀ ਜਾ ਰਹੀ ਹੈ?
ਕੱਲੀ ਸਰੀ ਨਹੀਂ ਕਰਤੀ ਕੀਤੀ ਜਾ ਰਹੀ। ਜੇ ਤੁਸੀਂ again we'll go back to Edmonton Peel area, ਉੱਥੇ ਅੱਸੀ ਅੱਸੀ ਚਾਰਜੇਸ ਲੱਗੇ ਹੈਗੇ ਆ, ਬਹੁਤ ਜ਼ਿਆਦਾ ਸ਼ੂਟਿੰਗਸ ਹੋਈਆਂ।
ਓਕੇ।
ਪਰ ਇਹ ਹੈਗਾ ਕਿ ਆਪਾਂ ਸਰੀ 'ਚ ਰਹਿੰਦੇ ਆ, ਆਪਾਂ ਨੂੰ ਨੈਚੁਰਲੀ ਲੱਗੂਗਾ ਕਿ ਸਰੀ ਟਾਰਗੇਟ ਹੋ ਰਹੀ ਹੈ।
ਹੂੰ ਹੂੰ
ਪਰ ਇਹਦਾ ਇੱਕ ਹੋਰ ਵੀ ਕਾਰਨ ਹੈ ਕਿ ਬਹੁਤ ਸਾਰੇ ਜਿਹੜੇ ਬਿਜ਼ਨੈਸਸ ਹੈਗੇ ਆ ਆਪਣੇ South Asian, Surrey is a hub of those businesses ਤੇ ਆਪਣਾ ਸਭ ਤੋਂ ਵੱਡਾ ਨਾਰਥ ਅਮਰੀਕਾ ਦਾ ਮਾਲ ਸਰੀ ਦੇ ਵਿੱਚ ਹੈ ਸਾਊਥ ਏਸ਼ੀਅਨ।
ਹੂੰ ਹੂੰ ਬਿਲਕੁਲ।
ਸੋ ਨੈਚੁਰਲੀ ਜਿੱਥੇ ਜ਼ਿਆਦਾ ਬਿਜ਼ਨਸਮੈਨ ਹੋਣਗੇ, ਆਪਾਂ ਨੂੰ ਉੱਥੇ ਜ਼ਿਆਦਾ ਦੇਖਣ ਨੂੰ ਮਿਲਣਗੀਆਂ ਚੀਜ਼ਾਂ।
ਹੂੰ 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 ਅੱਛਾ, ਕਹਿੰਦੇ ਇੱਥੇ ਅ, ਪੁਲਿਸ ਦੇ ਥੋੜੇ ਹੱਥ ਬੰਨੇ ਹੁੰਦੇ ਨੇ, ਡੰਡਾ ਚੱਕਣ ਦੀ ਬਾਹਲੀ ਇਜਾ- ਇਜਾਜ਼ਤ ਨਹੀਂ ਹੈ ਵੀ ਪੁਲਿਸ ਉਸ ਤਰੀਕੇ ਨਾਲ ਡੰਡਾ ਚੁੱਕੇ ਤੇ ਸਾਰੇ ਡਰ ਵੀ ਸਕਣ। ਦੂਜੀ ਗੱਲ, ਲਾਅ ਦੇ ਉੱਤੇ ਵੀ ਇੱਥੇ ਸਵਾਲ ਉੱਠਦੇ ਵੀ ਲਾਅ ਵੀ ਬੜੇ ਫਲੈਕਸੀਬਲ ਹੈ, ਇਸ ਕਰਕੇ ਇਦਾਂ ਦੇ ਜਿਹੜੇ ਅਨਸਰ ਹੈ ਉਹ ਬਾਰ-ਬਾਰ ਮਤਲਬ ਆ ਕੇ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਤੁਹਾਨੂੰ ਕੀ ਲੱਗਦਾ, ਇਹ ਗੱਲ ਸਹੀ ਹੈ?
ਦੇਖੋ, ਡੰਡਾ ਚੱਕਣ ਦੀ ਜਿਹੜੀ ਗੱਲ ਹੈ, ਬਹੁਤ ਸਾਰੀਆਂ ਕੰਟਰੀਆਂ ਦੇ ਵਿੱਚ, ਆਪਾਂ ਕਹਿੰਦੇ ਕੰਟਰੀਜ਼ ਦੇ ਵਿੱਚ ਡੰਡਾ ਕਾਫੀ ਚੱਲਦਾ, ਪਰ ਕ੍ਰਾਈਮ ਉੱਥੇ ਵੀ ਨਹੀਂ ਘਟਦਾ।
ਜੀ। ਹਾਂ।
ਸੋ ਜਿਹੜੇ ਅਨਸਰ ਗੋਲੀਆਂ ਤੋਂ ਨਹੀਂ ਡਰਦੇ, ਉਹਨਾਂ ਨੇ ਡੰਡੇ ਤੋਂ ਵੀ ਨਹੀਂ ਡਰਨਾ।
ਹੂੰ ਹੂੰ
ਪਰ ਕਾਨੂੰਨ ਦੀ ਸਖਤੀ ਜਿਹੜੀ ਹੈਗੀ ਆ, ਉਹ ਜ਼ਰੂਰ ਚਾਹੀਦੀ ਆ।
ਹੂੰ
ਪੁਲਿਸ ਨੂੰ ਕਰੜੇ ਹੱਥੀਂ ਇਹਨਾਂ ਨੂੰ ਸਾਨੂੰ ਲੈਣਾ ਪੈਣਾ।
ਹੂੰ ਹੂੰ
ਉਸ ਤੋਂ ਬਾਅਦ ਆਉਂਦਾ ਆ ਜੁਡੀਸ਼ੀਅਲ ਸਿਸਟਮ ਜਿਹੜਾ ਸਾਡਾ।
ਹੂੰ
ਬੇਲ ਰਿਫਾਰਮ ਦੀ ਗੱਲ ਚੱਲੀ ਸੀ ਪਿੱਛੇ ਜੇ ਕਿ ਜੇ ਅਸੀਂ ਇੱਕ ਸਾਲ ਦੀ ਇਨਵੈਸਟੀਗੇਸ਼ਨ ਕਰਕੇ ਕਿਸੇ ਨੂੰ ਅਰੈਸਟ ਕਰਦੇ ਆ, ਅਗਲੇ ਦਿਨ ਉਹ ਬੇਲ ਤੇ ਬਾਹਰ ਨਹੀਂ ਆਉਣਾ ਚਾਹੀਦਾ।
ਹੂੰ ਹੂੰ ਜੀ।
ਸੋ ਇਹ ਵੀ ਇੱਕ ਫੀਲਿੰਗ ਜਿਹੜੀ ਕਮਿਊਨਿਟੀ ਦੇ ਵਿੱਚ ਕਾਫੀ ਚੱਲਦੀ ਹੈ, ਪਰ again, those changes can only come from the community through our due process.
ਹੂੰ ਜੀ। ਜੀ, thank you so much Jai Khosa ji.
Thank you ਜੀ।
ਜੀ। ਸੋ ਡਰ ਦੀ ਲੋੜ ਨਹੀਂ ਹੈ, ਪੁਲਿਸ ਆਪਣਾ ਕੰਮ ਕਰ ਰਹੀ ਹੈ ਤੇ ਹੋ ਸਕਦਾ ਕਿ ਅੱਗੇ ਅਜਿਹੇ ਫਿਰੌਤੀਆਂ ਦੇ ਮਾਮਲੇ ਸਾਹਮਣੇ ਨਾ ਆਉਣ, ਪਰ ਇੱਥੇ ਕਮਿਊਨਿਟੀ ਨੂੰ ਵੀ ਜਿਹੜਾ ਉਹ ਨਾਲ ਮਿਲ ਕੇ ਚੱਲਣ ਦੀ ਜਿਹੜੀ ਹੈ ਅਪੀਲ ਕੀਤੀ ਜਾ ਰਹੀ ਹੈ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਸ਼ੇਰੀ ਗੌਰਵਾ, ਸਰੀ ਸਟੂਡੀਓ। ਇੱਕ ਦੂਰ ਦੁਰਾਡੇ ਉੱਤਰੀ ਬੀਸੀ ਭਾਈਚਾਰੇ ਦੇ ਵਿੱਚ ਖਸਰੇ ਦਾ ਪ੍ਰਕੋਪ ਅਠਾਰਾਂ ਰਿਪੋਰਟ ਮਾਮਲਿਆਂ ਤੱਕ ਜਿਹੜਾ ਉਹ ਪਹੁੰਚ ਚੁੱਕਿਆ ਹੈ ਤੇ ਸ਼ਨੀਵਾਰ ਨੂੰ ਨਾਰਦਰਨ ਹੈਲਥ ਨੇ ਕਿਹਾ ਹੈ ਕਿ ਫੋਰਟ ਸੈਂਟ ਜਿਹੜੇ ਨੇ ਫੋਰਟ ਸੈਂਟ ਜੌਨ ਬੀਸੀ ਤੋਂ ਲਗਭਗ ਉਨਾਨਵੇਂ ਕਿਲੋਮੀਟਰ ਉੱਤਰ ਪੱਛਮ ਦੇ ਵਿੱਚ ਜਿਹੜੀ ਹੈ ਉਹ ਇੱਕ ਸੌ ਇੱਕ ਦੇ ਵਿੱਚ ਖਸਰੇ ਦੇ ਕਈ ਪ੍ਰਯੋਗਸ਼ਾਲਾ ਪੁਸ਼ਟੀ ਕੀਤੇ ਗਏ ਕੇਸਾਂ ਦੀ ਪੁਸ਼ਟੀ ਹੋਈ ਹੈ ਔਰ ਇਹ ਨੋਟ ਕਰ ਕੀਤਾ ਗਿਆ ਕਿ ਪਹਿਲਾ ਮਾਮਲਾ ਯਾਤਰਾ ਦੇ ਨਾਲ ਸੰਬੰਧਿਤ ਜਾਪਦਾ ਹੈ, ਪਰ ਹੁਣ ਇਹ ਕਿਹਾ ਜਾ ਰਿਹਾ ਕਿ ਵਾਇਰਸ ਫੈਲ ਗਿਆ ਤੇ ਮਈ ਦੀ ਅਖੀਰ ਤੋਂ ਇਸ ਖੇਤਰ ਦੇ ਵਿੱਚ ਹੀ ਘੁੰਮ ਰਿਹਾ ਹੈ। ਸੋਮਵਾਰ ਨੂੰ ਇੱਕ ਅਪਡੇਟ ਦੇ ਵਿੱਚ B C Centre for Disease Control ਨੇ ਜਿਹੜਾ ਉਹ ਪੁਸ਼ਟੀ ਕੀਤੀ ਹੈ ਕਿ ਸਿਹਤ ਅਥਾਰਟੀ ਨੇ ਅਠਾਰਾਂ ਕੇਸਾਂ ਦੀ ਰਿਪੋਰਟ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਦੇ ਨਾਲ ਇਸ ਸਾਲ ਸੂਬਾਈ ਕੁੱਲ ਕੇਸਾਂ ਦੀ ਗਿਣਤੀ ਜਿਹੜੀ ਹੈ ਉਹ ਤੀਹ ਹੋ ਗਈ ਹੈ। ਵੈਨਕੂਵਰ ਕੋਸਟਲ ਹੈਲਥ ਖੇਤਰ ਦੇ ਵਿੱਚ ਅੱਠ ਮਾਮਲੇ ਸਾਹਮਣੇ ਆਏ ਨੇ, ਜਦੋਂ ਕਿ ਫਰੇਜ਼ਰ ਹੈਲਥ ਦੇ ਵਿੱਚ ਚਾਰ ਮਾਮਲੇ ਸਾਹਮਣੇ ਆਏ। ਨਾਰਦਰਨ ਹੈਲਥ ਦਾ ਕਹਿਣਾ ਹੈ ਕਿ ਫੋਰਟ ਸੈਂਟ ਜੌਨ ਸਮੇਤ ਕਈ ਗੁਆਂਢੀ ਭਾਈਚਾਰਿਆਂ ਦੇ ਵਸਨੀਕਾਂ ਦੇ ਸੰਪਰਕ ਦੇ ਵਿੱਚ ਆ ਸਕਦੇ ਨੇ ਤੇ ਉਹਨਾਂ ਕਿਹਾ ਕਿ ਸੰਪਰਕ ਦਾ ਇੱਕ ਸੰਭਾਵੀ ਬਿੰਦੂ ਜਿਹੜਾ ਹੈ ਉਹ ਦੋ ਜੂਨ ਨੂੰ ਅੱਧੀ ਰਾਤ ਤੇ ਸਵੇਰੇ ਚਾਰ ਵਜੇ ਦੇ ਵਿਚਕਾਰ ਸ਼ਹਿਰ ਦੇ ਹਸਪਤਾਲ ਦੇ ਐਮਰਜੈਂਸੀ ਰੂਮ ਦੇ ਵਿੱਚ ਹੋਇਆ ਸੀ। ਖਸਰਾ ਇੱਕ ਬਹੁਤ ਹੀ ਛੂਤ ਵਾਲੀ ਬਿਮਾਰੀ ਹੈ।
ਜੋ ਹਵਾ ਰਾਹੀਂ ਫੈਲਦਾ ਹੈ, ਜਿਸ ਦੇ ਸ਼ੁਰੂਆਤੀ ਲੱਛਣਾਂ ਦੇ ਵਿੱਚ ਬੁਖਾਰ, ਖੰਘ, ਨੱਕ ਵਗਣਾ ਤੇ ਅੱਖਾਂ ਲਾਲ ਹੋਣੀਆਂ, ਪਾਣੀ ਵਾਲੀਆਂ ਅੱਖਾਂ ਸ਼ਾਮਿਲ ਨੇ। ਧੱਫੜ ਅਕਸਰ ਕੁਝ ਦਿਨਾਂ ਦੇ ਬਾਅਦ ਉੱਭਰਦੇ ਨੇ, ਜੋ ਚਿਹਰੇ ਤੋਂ ਸ਼ੁਰੂ ਹੁੰਦੇ ਨੇ ਤੇ ਫਿਰ ਸਰੀਰ ਦੇ ਵਿੱਚ ਫੈਲ ਜਾਂਦੇ ਨੇ। ਨਾਰਦਰਨ ਹੈਲਥ ਉਹਨਾਂ ਲੋਕਾਂ ਨੂੰ ਚੇਤਾਵਨੀ ਦੇ ਰਿਹਾ ਹੈ ਜੋ ਇਹਨਾਂ ਲੱਛਣਾਂ ਦਾ ਅਨੁਭਵ ਕਰ ਰਹੇ ਨੇ। ਉਹਨਾਂ ਨੂੰ ਫੈਲਣ ਤੋਂ ਰੋਕਣ ਦੇ ਲਈ ਘੱਟੋ-ਘੱਟ ਚਾਰ ਦਿਨਾਂ ਦੇ ਲਈ ਆਪਣੇ ਆਪ ਨੂੰ ਅਲੱਗ-ਥਲੱਗ ਕਰਨ ਦੀ ਚੇਤਾਵਨੀ ਦੇ ਰਿਹਾ ਹੈ। ਕਿਸੇ ਵੀ ਵਿਅਕਤੀ ਨੂੰ ਜਿਸ ਦੇ ਵਿੱਚ ਗੰਭੀਰ ਲੱਛਣ ਨੇ, ਸਿਹਤ ਅਥਾਰਟੀ ਲੋਕਾਂ ਨੂੰ ਆਪਣੇ ਸਥਾਨਕ ਸਿਹਤ ਸੰਭਾਲ ਪ੍ਰੋਵਾਈਡਰ ਜਾਂ ਐਮਰਜੈਂਸੀ ਵਿਭਾਗ ਦੇ ਵਿੱਚ ਜਾਣ ਤੋਂ ਪਹਿਲਾਂ ਕਾਲ ਕਰਨ ਦੇ ਲਈ ਕਹਿ ਰਹੀ ਹੈ। ਵੀਰਵਾਰ ਤੱਕ ਪਿਛਲੇ ਹਫ਼ਤੇ ਓਨਟਾਰੀਓ ਦੇ ਵਿੱਚ ਖਸਰੇ ਦੇ ਚੁਹੱਤਰ ਨਵੇਂ ਮਾਮਲੇ ਸਾਹਮਣੇ ਆਏ, ਜਿਸ ਦੇ ਨਾਲ ਅਕਤੂਬਰ ਤੋਂ ਹੁਣ ਤੱਕ ਸੂਬੇ ਦੇ ਵਿੱਚ ਬਿਮਾਰ ਹੋਣ ਵਾਲੇ ਲੋਕਾਂ ਦੀ ਕੁੱਲ ਗਿਣਤੀ ਜਿਹੜੀ ਹੈ ਉਹ ਦੋ ਹਜ਼ਾਰ ਨੂੰ ਵੀ ਪਾਰ ਹੋ ਗਈ। ਕਾਰੋਬਾਰੀ ਮਾਹਰਾਂ ਦੇ ਅਨੁਸਾਰ ਗਰਮੀਆਂ ਦੀ ਨੌਕਰੀ ਦੀ ਭਾਲ ਦੇ ਵਿੱਚ B C ਦੇ ਵਿਦਿਆਰਥੀ ਸਾਲਾਂ ਦੇ ਵਿੱਚ ਜਿਹੜੀ ਹੈ ਉਹ ਸਭ ਤੋਂ ਔਖੇ ਨੌਕਰੀ ਬਾਜ਼ਾਰ ਦਾ ਸਾਹਮਣਾ ਕਰ ਰਹੇ ਨੇ। ਵੈਨਕੂਵਰ ਦੇ ਡਨਬਾਰ ਥੀਏਟਰ ਵਿਖੇ ਮਾਲਕ ਕੈਨ ਚਾਰਕੋ ਨੇ ਕਿਹਾ ਕਿ ਉਹ ਆਮ ਤੌਰ ਦੇ ਉੱਤੇ ਛੁੱਟੀਆਂ ਲੈਣ ਵਾਲੇ ਜਿਹੜੇ ਫੁੱਲ ਟਾਈਮ ਦੇ ਸਟਾਫ ਦੇ ਲਈ ਥਾਵਾਂ ਭਰਨ ਦੇ ਲਈ ਵਿਦਿਆਰਥੀਆਂ ਨੂੰ ਨੌਕਰੀ ਦੇ ਉੱਤੇ ਰੱਖਦੇ ਨੇ ਅਤੇ ਇਸ ਦੇ ਦੌਰਾਨ ਹੋਰ ਭੂਮਿਕਾਵਾਂ ਦੇ ਨਾਲ, ਪਰ ਪੂਰੇ ਸਮੇਂ ਦੇ ਯਾਨੀ ਫੁੱਲ ਟਾਈਮ ਦੇ ਸਟਾਫ ਜ਼ਿਆਦਾ ਸਮਾਂ ਛੁੱਟੀ ਜਿਹੜੇ ਆ ਉਹ ਨਹੀਂ ਲੈ ਰਹੇ, ਕਿਉਂਕਿ ਹਰ ਕੋਈ ਆਰਥਿਕਤਾ ਬਾਰੇ ਕਿਵੇਂ ਮਹਿਸੂਸ ਕਰਦਾ ਹੈ, ਇਹ ਇਸ ਦੀ ਬਜਾਏ ਉਹ ਇਸ ਤਰ੍ਹਾਂ ਹਨ ਜਿੰਨੇ ਹੋ ਸਕੇ ਉਹ ਘੰਟੇ ਪੂਰੇ ਕਰ ਸਕਣ। ਨਤੀਜੇ ਦੇ ਵਜੋਂ ਲਗਭਗ ਪੱਚੀ ਸਾਲਾਂ ਦੇ ਵਿੱਚ ਪਹਿਲੀ ਵਾਰ ਉਹ ਵਾਧੂ ਗਰਮੀਆਂ ਦੇ ਸਟਾਫ ਨੂੰ ਨਹੀਂ ਲੈ ਰਹੇ। B C business council ਦਾ ਕਹਿਣਾ ਹੈ ਕਿ ਪਿਛਲੇ ਸਾਲ ਦੇ ਦੌਰਾਨ B C ਦੀ ਨੌਜਵਾਨ ਬੇਰੁਜ਼ਗਾਰੀ ਦਰ ਦਸ ਪੁਆਇੰਟ ਪੰਜ ਫੀਸਦ ਤੋਂ ਵੱਧ ਕੇ ਸੋਲਾਂ ਪੁਆਇੰਟ ਛੇ ਫੀਸਦ ਹੋ ਗਈ, ਜੋ ਕਿ ਕਿਸੇ ਵੀ ਸੂਬੇ ਦਾ ਸਭ ਤੋਂ ਵੱਡਾ ਵਾਧਾ ਹੈ। ਬ੍ਰਿਟਿਸ਼ ਕੋਲੰਬੀਆ ਦੀ ਬਿਜ਼ਨਸ ਕੌਂਸਲ ਦੇ ਨੀਤੀ ਨਿਰਦੇਸ਼ਕ ਜ਼ੈਰੋ ਯੂਨੀਸ ਨੇ ਕਿਹਾ ਹੈ ਕਿ ਨੌਜਵਾਨਾਂ ਨੂੰ ਉੱਚ ਬੇਰੁਜ਼ਗਾਰੀ ਦਾ ਸਾਹਮਣਾ ਕਰਨਾ ਸ਼ੁਰੂ ਹੋ ਜਾਂਦਾ ਹੈ, ਪਰ ਉਹਨਾਂ ਨੂੰ ਮੌਕਿਆਂ ਦੀ ਘਾਟ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਸੋ ਸੰਗਠਨ ਨੇ ਕਿਹਾ ਹੈ ਕਿ ਇਸ ਦਾ ਇੱਕ ਕਾਰਨ ਇਹ ਹੈ ਕਿ ਸੂਬੇ ਦਾ ਨਿੱਜੀ ਖੇਤਰ ਸੁੰਗੜ ਰਿਹਾ ਹੈ, ਜਦੋਂ ਕਿ ਜਨਤਕ ਖੇਤਰ ਅੱਠ ਸਾਲਾਂ ਦੇ ਵਿੱਚ ਤੀਹ ਫੀਸਦ ਤੋਂ ਵੱਧ ਵਧਿਆ ਹੋਇਆ ਹੈ। ਯੂਨਿਸ ਨੇ ਕਿਹਾ ਹੈ ਕਿ ਜੇਕਰ ਅਸੀਂ ਆਰਥਿਕਤਾ ਨੂੰ ਵਧਾਉਣਾ ਚਾਹੁੰਦੇ ਹਾਂ ਤੇ ਜੇਕਰ ਅਸੀਂ ਸੂਬੇ ਦੇ ਵਿੱਚ ਨੌਜਵਾਨਾਂ ਨੂੰ ਰੱਖਣਾ ਚਾਹੁੰਦੇ ਹਾਂ, ਤਾਂ ਸਾਨੂੰ ਨਿੱਜੀ ਖੇਤਰ ਦੀਆਂ ਨੌਕਰੀਆਂ ਜਿਹੜੀਆਂ ਨੇ ਉਹ ਪੈਦਾ ਕਰਨ ਦੇ ਉੱਤੇ ਵਧੇਰੇ ਜਾਣ ਬੁੱਝ ਕੇ ਧਿਆਨ ਕੇਂਦਰਿਤ ਕਰਨ ਦੀ ਲੋੜ ਹੈ। ਚਾਰਕੋ ਨੇ ਕਿਹਾ ਕਿ ਉਹ ਮੌਜੂਦਾ ਨੌਕਰੀ ਬਾਜ਼ਾਰ ਦੇ ਵਿੱਚ ਦੋ ਚੀਜ਼ਾਂ ਵਾਪਰਦੀਆਂ ਦੇਖ ਰਹੇ ਨੇ ਅਤੇ ਨੌਕਰੀਆਂ ਚਾਹੁੰਦੇ ਵੀ ਨੇ ਤੇ ਉਹਨਾਂ ਦੀ ਗਿਣਤੀ ਹੋਰ ਵੀ ਜ਼ਿਆਦਾ ਹੈ। ਸੋ ਉਹ ਉਹਨਾਂ ਨੌਕਰੀਆਂ ਦੇ ਵਿੱਚ ਬਣੇ ਰਹਿਣਾ ਚਾਹੁੰਦੇ ਨੇ ਜੋ ਉਹਨਾਂ ਦੇ ਕੋਲ ਹਨ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਹੋਰ ਨੌਕਰੀਆਂ ਉਪਲਬਧ ਨਹੀਂ ਹੈ। ਜਿਨ੍ਹਾਂ ਕੰਪਨੀਆਂ ਦੇ ਕੋਲ ਕਰਮਚਾਰੀ ਹਨ, ਉਹ ਨੌਕਰੀ ਦੇ ਬਾਜ਼ਾਰ ਨੂੰ ਸਖਤ ਕਰ ਰਹੀਆਂ ਨੇ, ਕਿਉਂਕਿ ਉਹ ਡਰਦੇ ਨੇ ਕਿ ਗਰਮੀਆਂ ਦੇ ਵਿੱਚ ਕੀ ਹੋਣ ਵਾਲਾ ਹੈ। ਸਰੀ ਦਾ ਐਕਸਟ੍ਰੀਮ ਹੀਟ ਪਲਾਨ ਕੀ ਹੈ ਤੇ ਖਾਸ ਕਰਕੇ ਐਮਰਜੈਂਸੀ ਕਾਲ ਕੀ ਹੁੰਦੀ ਹੈ, ਜੇ ਕਿਤੇ ਅੱਗ ਦੀ ਘਟਨਾ ਵਾਪਰ ਜਾਂਦੀ ਹੈ ਤਾਂ ਕੀ ਕੀਤਾ ਜਾ ਸਕਦਾ ਹੈ, ਤੇ ਨਾਲ ਦੀ ਨਾਲ ਜਿਹੜੀ ਖੁੱਲੀ ਅੱਗ ਦੇ ਉੱਤੇ ਪਾਬੰਦੀਆਂ ਨੇ, ਉਹ ਕਿੱਥੇ ਕਿੱਥੇ ਹੈ ਤੇ ਕਿੱਥੇ ਤੁਸੀਂ ਖੁੱਲੀ ਅੱਗ ਬਾਲ ਸਕਦੇ ਹੋ, ਇਸ ਸੰਬੰਧੀ ਪੌਲ ਜਸਵਾਲ ਸਰੀ ਫਾਇਰ ਫਾਈਟਰ ਨੇ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਇਹਨਾਂ ਦਿਨਾਂ ਦੇ ਵਿੱਚ ਗਰਮੀਆਂ ਦਾ ਮੌਸਮ ਹੈ ਤੇ ਖਾਸ ਕਰਕੇ ਬਹੁਤ ਸਾਰੀਆਂ ਥਾਵਾਂ ਸੈਂਸਿਟਿਵ ਵੀ ਨੇ, ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅੱਗਾਂ ਵੀ ਲੱਗੀਆਂ ਹੁੰਦੀਆਂ ਨੇ, ਤਾਂ ਰਿਲੀਫ ਲੋਕੇਸ਼ਨਸ ਤੁਹਾਡੇ ਵਾਸਤੇ ਕਿਹੜੀਆਂ ਹੋ ਸਕਦੀਆਂ ਜਿੱਥੇ ਤੁਸੀਂ ਜਾ ਸਕਦੇ ਹੋ, ਔਰ ਖਾਸ ਕਰਕੇ ਜਦੋਂ ਦਾ ਇਹ ਗੱਲ ਕਹੀ ਗਈ ਹੈ ਕਿ ਤੁਸੀਂ ਆਊਟਡੋਰ ਜਾਣਾ ਹੈ ਤਾਂ ਕਿੱਥੇ ਬਾਹਰੀ ਅੱਗ ਲਗਾਈ ਜਾ ਸਕਦੀ ਹੈ ਜਾਂ ਨਹੀਂ, ਇਸ ਸਾਰੇ ਬਾਰੇ ਜਿਹੜੀ ਹੈ ਉਹ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਇਸ ਵੇਲੇ ਸਰੀ ਫਾਇਰ ਫਾਈਟਰਸ ਤੋਂ ਪੌਲ ਜਸਵਾਲ ਜੀ ਸਾਡੇ ਨਾਲ ਜੁੜੇ ਹੋਏ ਨੇ। ਪੌਲ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਕੋਲੋਂ ਅਸੀਂ ਐਕਸਟ੍ਰੀਮ ਹੀਟ ਪਲਾਨ ਬਾਰੇ ਜਾਨਣਾ ਚਾਹਾਂਗੇ, ਉਹਦੇ ਬਾਰੇ ਕੀ ਅਪਡੇਟ ਹੈ?
ਪਹਿਲੀ ਗੱਲ ਇਹ, thank you ਤੁਹਾਡਾ ਕਿ ਤੁਸੀਂ ਅੱਜ ਤੁਹਾਨੂੰ ਸਾਨੂੰ ਟਾਈਮ ਦਿੱਤਾ ਸ਼ੋਅ ਤੇ। ਸੋ ਜਦੋਂ ਅਸੀਂ ਹੀਟ ਪਲਾਨ ਦੀ ਗੱਲ ਕਰਦੇ ਹਾਂ, ਅਸੀਂ ਜੂਨ ਦਸ ਤਰੀਕ ਨੂੰ ਰਿਲੀਜ਼ ਕੀਤਾ ਸਾਡਾ ਹੀਟ ਪਲਾਨ। ਸੋ ਹੀਟ ਪਲਾਨ ਦੇ ਵਿੱਚ ਅਸੀਂ ਇਹ ਆਊਟਲਾਈਨ ਕੀਤਾ ਸਾਡੇ ਪਬਲਿਕ ਲਈ ਕਿ ਪਹਿਲੀ ਗੱਲ ਇਹ ਆ, ਅਸੀਂ ਕੈਟਾਗਰੀਆਂ ਕੱਢੀਆਂ ਆ। ਸੋ ਮਤਲਬ ਹੀਟ ਵਾਰਨਿੰਗ ਸਮਝ ਲਓ, ਉਹ ਪਹਿਲੀ ਕੈਟਾਗਰੀ ਹੈ ਸਾਡੀ। ਸੋ ਉਹਦੇ ਵਿੱਚ ਘੱਟ ਰਿਸਕ ਵਾ, ਪਰ ਫਿਰ ਵੀ ਰਿਸਕ ਹੈਗਾ। ਸੋ ਦੂਈ ਹੈਗੀ ਕੈਟਾਗਰੀ ਸਾਡੀ ਹੀਟ ਐਮਰਜੈਂਸੀ। ਸੋ ਜਿਹੜੀ ਹੀਟ ਐਮਰਜੈਂਸੀ, ਜਦੋਂ ਹੀਟ ਐਮਰਜੈਂਸੀ ਹੁੰਦੀ ਆ, ਉਹਦੇ ਵਿੱਚ ਇਹ ਆ ਕਿ ਰਿਸਕ ਕਾਫੀ ਹਾਈ ਆ, ਪਰ ਸਾਡੇ ਮੈਜਰ ਵੀ ਅਸੀਂ ਵਧਾ ਦਿੰਦੇ ਆ। ਸੋ ਇਹਦਾ ਮਤਲਬ ਇਹ ਆ ਕਿ ਜਦੋਂ ਹੀਟ ਐਮਰਜੈਂਸੀ ਹੁੰਦੀ ਆ, ਸਾਡੇ ਉੱਨੀ ਲੋਕੇਸ਼ਨਸ ਅਸੀਂ ਖੋਲ੍ਹ ਦਿੰਦੇ ਆ ਪਬਲਿਕ ਨੂੰ। ਸੋ ਸਿਟੀ ਦੇ ਵਿੱਚ ਉੱਨੀ ਲੋਕੇਸ਼ਨਾਂ ਸਾਡੀ ਹੈਗੀਆਂ, ਮਤਲਬ ਰੈਕ ਸੈਂਟਰਸ, ਲਾਇਬ੍ਰੇਰੀਜ਼, ਜਿੱਥੇ ਲੋਕ ਜਾ ਸਕਦੇ ਆ ਸੁਰੱਖਿਆ ਲਈ। ਸੋ ਜਿਹੜੀ ਲੋਕੇਸ਼ਨ ਆ, ਤੁਸੀਂ ਜਾਣਕਾਰੀ ਲਈ ਤੁਸੀਂ ਸਾਡੇ ਵੈਬਸਾਈਟ ਤੇ ਜਾ ਸਕਦੇ ਆ। ਉਹਦੇ ਵਿੱਚ ਤੁਸੀਂ ਸਿਟੀ ਆਫ ਸਰੀ ਵੈਬ ਪੇਜ ਤੇ ਜਾ ਕੇ ਤੁਸੀਂ ਹੀਟ ਰਿਲੀਫ, ਮਤਲਬ ਹੀਟ ਰਿਲੀਫ ਟੈਬ ਹੈਗਾ ਸਾਡਾ, ਉੱਥੇ ਜਾ ਕੇ ਕਲਿੱਕ ਕਰਕੇ ਤੁਹਾਨੂੰ ਪੂਰੀ ਜਾਣਕਾਰੀ ਮਿਲ ਜਾਂਦੀ ਹੈ ਕਿ ਕਿੱਥੇ ਕਿੱਥੇ ਤੁਸੀਂ ਜਾ ਸਕਦੇ ਆ। ਨਾਲੇ ਉਹ ਲੋਕੇਸ਼ਨਾਂ ਤੇ ਤੁਹਾਨੂੰ ਉਹ ਏ ਸੀ ਹੈਗਾ ਉੱਥੇ, ਉੱਥੇ ਪਾਣੀ ਵੀ ਹੈਗਾ, ਫਿਲਿੰਗ ਸਟੇਸ਼ਨਸ ਵੀ ਹੈਗੇ ਆ, ਬੈਠਣ ਨੂੰ ਜਗ੍ਹਾ, ਨਾਲੇ ਨਾਲ ਪੈਟਸ ਵੀ welcome ਆ।
ਜੀ ਬਿਲਕੁਲ।
ਸੋ it's ਅ ਬਹੁਤ ਵਧੀਆ ਰਿਸੋਰਸ ਆ ਲੋਕਾਂ ਲਈ, ਐਂਡ ਜਦੋਂ ਜੇ ਤੁਹਾਡੇ ਕੋਲ ਨਹੀਂ ਸੁਰੱਖਿਆ ਹੈਗੀ, ਜਦੋਂ ਰਿਸਕ ਹਾਈ ਹੋਵੇ, ਤੁਸੀਂ ਉੱਥੇ ਜਾ ਸਕਦੇ ਆ।
ਜੀ ਬਿਲਕੁਲ। ਅੱਛਾ ਪੌਲ ਜੀ, ਜ਼ਿਆਦਾਤਰ ਲੋਕ ਜਿਹੜੇ ਆ ਹਰ ਕੋਈ ਵੈਬਸਾਈਟ ਦੇ ਪੇਜ ਦੇ ਉੱਤੇ ਜਾ ਕੇ ਕਈ ਵਾਰੀ ਨਹੀਂ ਚੈੱਕ ਕਰ ਪਾਉਂਦਾ, ਸੋ ਉਹਨਾਂ ਤੱਕ ਇਨਫੋਰਮੇਸ਼ਨ ਸਪਰੈਡ ਕਰਨ ਵਾਸਤੇ ਕੁਝ ਹੋਰ ਸੋਰਸਸ ਹੈਗੇ ਆ, ਕੋਈ ਇਹੋ ਜਿਹਾ ਪ੍ਰੋਗਰਾਮ ਜਿਹਦੇ ਤੇ ਉਹਨਾਂ ਨੂੰ ਜਾ ਕੇ ਜਾਂ ਕਿਤੇ ਵੀ ਜਿੱਥੇ ਕਮਿਊਨਿਟੀਆਂ ਇਕੱਠੀਆਂ ਹੁੰਦੀਆਂ ਉਹ ਜਾਣਕਾਰੀ ਮਿਲ ਸਕੇ?
ਫਾਰ ਨਾਓ, ਹੁਣ ਹੁਣ ਲਈ ਸਾਡਾ ਵੈਬਸਾਈਟ ਤੇ ਪ੍ਰਾਇਮਰੀ ਇਨਫੋਰਮੇਸ਼ਨ ਸਾਡੀ ਵੈਬਸਾਈਟ ਤੇ ਆ, ਨਾਲੇ ਸੋਸ਼ਲ ਮੀਡੀਆ ਦੇ ਥਰੂ। ਸੋ ਜਿਹਨਾਂ ਕੋਲ ਨਹੀਂ ਐਕਸੈਸ ਹੈਗਾ, they can I mean they can try to find it from someone else. Uh, a laptop ਤੇ ਤੁਸੀਂ, if you have a laptop, go you can go on the website, and but for now it's just on the web, website ਤੇ ਹਲੇ।
ਜੀ। ਅੱਛਾ, ਰਿਲੀਫ ਲੋਕੇਸ਼ਨਸ ਦੀ ਸਾਰੇ ਗੱਲ ਕਰਦੇ ਆ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋ ਜਾਏ ਤਾਂ ਰਿਲੀਫ ਲੋਕੇਸ਼ਨਸ ਅਸੀਂ ਕਿੱਥੇ ਜਾ ਸਕਦੇ ਹਾਂ, ਉਹਦਾ ਉਹਨਾਂ ਨੂੰ ਸਰਚ ਕਿੱਦਾਂ ਕੀ ਸ- ਕੀਤਾ ਜਾ ਸਕਦਾ, ਉਹਨਾਂ ਲਈ ਕੀ ਅਪਡੇਟ ਹੈ?
ਸੋ ਜਿਹੜੀ ਰਿਲੀਫ ਲੋਕੇਸ਼ਨਸ ਵਾ, ਜੇ ਪੂਰੀ ਤੁਹਾਨੂੰ ਜਾਣਕਾਰੀ ਮੰਗਦੇ ਆ ਕਿ ਕਿੱਥੇ ਕਿੱਥੇ ਲੋਕੇਸ਼ਨ ਆਇਆ, ਸਾਡੀ ਸਿਟੀ ਆਫ ਸਰੀ ਵੈਬ ਪੇਜ ਤੇ ਜਾ ਕੇ ਇੱਕ ਹੀਟ ਰਿਲੀਫ ਟੈਬ ਆ। ਸੋ ਉਹ ਲਿੰਕ ਵਾ ਉੱਤੇ, ਉਹ ਲਿੰਕ ਤੇ ਤੁਸੀਂ ਕਲਿੱਕ ਕਰਕੇ ਨਾਲੇ ਨਾਲ ਲੋਕੇਸ਼ਨ ਮਿਲ ਜਾਂਦੀ ਹੈ, ਨਾਲੇ ਨਾਲ ਟਿਪਸ ਵੀ ਮਿਲਦੇ ਤੁਹਾਨੂੰ।
ਜੀ। ਐਮਰਜੈਂਸੀ ਅਲਰਟ ਜਿਹੜਾ ਹੁੰਦਾ ਉਹ ਕੀ ਹੁੰਦੇ ਨੇ?
ਸੋ ਪਾਰਟ ਆਫ ਇੱਕ ਇੱਕ ਹੋਰ ਸਾਡਾ ਅ, ਅਸੀਂ ਅ, ਮਤਲਬ ਇਨੀਸ਼ੀਏਟਿਵ ਸਾਡਾ ਹੈਗਾ ਸਿਟੀ ਆਫ ਸਰੀ ਵੱਲੋਂ, ਜਿਹੜਾ ਅਲਰਟਨੈਸ ਤੁਸੀਂ ਗੱਲ ਕਰਦੇ ਆ, ਸਾਡਾ ਇੱਕ ਹੋਰ ਰਿਸੋਰਸ ਹੈਗਾ ਆ। ਸੋ ਉਹ ਹੈਗਾ ਸਰੀ ਫਾਇਰ ਅਲਰਟ ਐਪ। ਸੋ ਇਹ ਜਿਹੜਾ ਐਪ ਵਾ, ਇਹ ਐਪ ਦੇ ਜ਼ਰੀਏ ਤੁਸੀਂ ਤੁਸੀਂ ਪਹਿਲੀ ਗੱਲ ਇਹ ਤੁਸੀਂ ਫੋਨ ਤੇ ਡਾਊਨਲੋਡ ਕਰੋ ਇਹ ਐਪ। ਸੋ ਇਹ ਐਪ ਦੇ ਜ਼ਰੀਏ ਤੁਹਾਨੂੰ ਫੁੱਲ ਇਨਫੋਰਮੇਸ਼ਨ ਮਿਲ ਜਾਂਦੀ ਹੈ ਜਦੋਂ ਵੀ ਹੀਟ ਇਵੈਂਟ ਹੋਵੇ, ਨਾਲ ਹੀ ਨਾਲ not only heat events ਪਰ ਕੋਈ ਮੇਜਰ ਫਾਇਰ ਹੋਵੇ, ਕੋਈ ਮੇਜਰ ਇਵੈਂਟ ਸਿਟੀ ਸਰੀ ਦੇ ਵਿੱਚ ਹੁ- ਜਦੋਂ ਹੁੰਦਾ, ਇਹ ਐਪ ਤੁਹਾਨੂੰ ਅਲਰਟ ਕਰ ਦਿੰਦਾ। ਸੋ ਨਾਲ ਨਾਲ ਤੁਹਾਨੂੰ ਰਿਸਕ ਮਿਲ ਜਾਂਦੇ ਆ, ਨਾਲ ਜਾਣਕਾਰੀ ਮਿਲ ਜਾਂਦੀ ਆ। ਸੋ ਬਹੁਤ ਵਧੀਆ ਰਿਸੋਰਸ ਆ ਇਹ। ਸਾਡੀ ਮੀਡੀਆ ਵਾਲੀ ਦੇ ਵਿੱਚ ਅਸੀਂ ਆਇਡੈਂਟੀਫਾਈ ਕੀਤਾ ਕਿ ਜਿਹੜੀ ਸਾਡੇ ਸਿਟੀਜ਼ਨਸ ਵਾ, ਅਸੀਂ ਰੈਕਮੈਂਡ ਕਰਦੇ ਆ ਕਿ ਤੁਸੀਂ ਐਪ ਡਾਊਨਲੋਡ ਕਰੋ and it's a very good tool.
ਜੀ। ਅੱਛਾ, ਸਰੀ ਫਾਇਰ ਸਰਵਿਸ ਹੈ, ਉਹਨਾਂ ਨੇ ਵੀ ਓਪਨ ਫਾਇਰ ਜਿਹੜੀ ਹੈ ਉਹਦੇ ਤੇ ਪਾਬੰਦੀ ਦੀ ਗੱਲ ਕੀਤੀ ਹੈ ਕਿ ਉਹਨੂੰ ਬੈਨ ਹੋਣਾ ਚਾਹੀਦਾ ਹੈ। ਸੋ ਆਮ ਤੌਰ ਦੇ ਉੱਤੇ ਲੋਕ ਘੁੰਮਣ ਫਿਰਨ ਜਾਂਦੇ ਆ, ਕਈਆਂ ਨੂੰ ਨਹੀਂ ਪਤਾ ਹੁੰਦਾ ਵੀ ਕਿਹੜੀ ਥਾਂ ਦੇ ਉੱਤੇ ਅਸੀਂ ਅੱਗ ਲਗਾ ਸਕਦੇ ਹਾਂ, ਕਿਹੜੀ ਤੇ ਨਹੀਂ। ਸੋ ਇਹਦੇ ਵਾਸਤੇ ਕੁਝ ਸਪੈਸੀਫਿਕ ਜਾਣਕਾਰੀ ਆਈ ਹੈ ਸਾਹਮਣੇ?
ਬਿਲਕੁਲ, ਅਸੀਂ ਪਹਿਲੇ ਹਫਤੇ ਮਈ ਦੇ ਵਿੱਚ ਅਸੀਂ ਮੀਡੀਆ ਰਿਲੀਜ਼ ਕੀਤਾ ਸੀਗਾ ਸਿਟੀ ਆਫ ਸਰੀ ਵੱਲੋਂ ਫਾਇਰ ਬੈਨ ਦਾ। ਸੋ ਪਹਿਲੀ ਗੱਲ ਇਹ ਆ, ਸਿਟੀ ਆਫ ਸਰੀ ਦੇ ਵਿੱਚ ਤੁਸੀਂ ਹਰ ਇੱਕ ਸ- ਪੂਰਾ ਸਾਲ ਤੁਸੀਂ ਨਹੀਂ ਬਰਨ ਕਰ ਸਕਦੇ, ਹਨਾ? ਇਹ ਇਹ ਸਾਡਾ ਅ- ਅਸੂਲ ਹੈਗਾ, ਸਾਡਾ ਬਾਈਲਾਅ ਹੈਗਾ। ਪਰ ਸਾਲ ਦੇ ਵਿੱਚ ਤੁਸੀਂ ਜੇ ਤੁਸੀਂ ਪਿਕਨਿਕ ਕਰਨਾ ਹੋਵੇ ਅ, ਜਾਂ ਫੈਮਿਲੀ ਨਾਲ ਬਾਹਰ ਜਾਣਾ ਹੋਵੇ, ਬਾਰਬੀਕਿਊ ਕਰਨਾ ਮੰਗਦੇ, ਕੁਕਿੰਗ ਕਰਨਾ ਮੰਗਦੇ, ਸਾਡੇ ਲੋਕੇਸ਼ਨਸ ਹੈਗੇ ਆ, ਪਰ ਉਹ ਚੇਂਜ ਹੁੰਦੇ ਆ। So for the full information, ਸਭ ਤੋਂ ਅਪ ਟੂ ਡੇਟ ਤੁਹਾਨੂੰ ਇਨਫੋਰਮੇਸ਼ਨ ਚਾਹੀਦੀ ਹੋਵੇ ਕਿ ਕਿੱਥੇ ਕਿੱਥੇ ਤੁਸੀਂ ਜਾ ਸਕਦੇ ਆ, ਉਹ ਸਾਡੇ ਪਾਰਕਸ ਡਿਪਾਰਟਮੈਂਟ ਦੇ ਟੈਬ, ਸੋ ਸਾਡਾ ਸਿਟੀ ਆਫ ਸਰੀ ਪੇਜ ਤੇ ਤੁਸੀਂ ਜਾ ਕੇ ਸਾਡਾ ਇੱਕ ਪਾਰਕਸ ਡਿਪਾਰਟਮੈਂਟ ਦਾ ਟੈਬ ਆ, ਉਹਦੇ ਵਿੱਚ ਪੂਰੀ ਲ- ਸਾਡੇ ਅਸੀਂ ਲਿਸਟ ਕੀਤਾ ਕਿ ਕੀ ਕੀ ਪਾਰਕਸ ਕਿੱਥੇ ਕਿੱਥੇ ਤੁਸੀਂ ਜਾ ਸਕਦੇ ਆ, ਕਿਉਂਕਿ ਸਾਡੇ ਪਾਰਕਸ ਹੈਗੀ ਬਹੁਤ ਹੈਗੀਆਂ ਪਾਰਕਾਂ, ਪਰ ਓਨਲੀ ਸਮ ਪਾਰਕਸ ਤੁਸੀਂ ਜਾ ਕੇ ਉੱਥੇ ਕੁੱਕ ਕਰ ਸਕਦੇ ਆ। ਨਾਲੇ ਇੱਕ ਹੋਰ ਐਕਚੁਅਲੀ ਸਾਡੀ ਰੂਲ ਹੈਗੀ ਆ, ਜੇ ਤੁਸੀਂ ਕੁੱਕ ਕਰਨਾ ਹੋਵੇ ਉਸ ਪਾਰਕ ਉਹ ਥਾਂ ਤੇ, ਫਿਰ ਜਿਹੜਾ ਤੁਹਾਡਾ ਕੁਕਿੰਗ ਡਿਵਾਈਸ ਹੋਵੇ ਉਹਦੇ ਯੂ ਐਲ ਸੀ ਦਾ ਸਟਿੱਕਰ ਹੋਣਾ ਚਾਹੀਦਾ, ਮਤਲਬ ਸਰਟੀਫਾਈਡ ਇਨਸਪੈਕਟਡ ਉਹ ਉਹ ਸਟਿੱਕਰ ਹੁੰਦੇ ਆ। So it has to have that sticker.
ਅੱਛਾ, ਇਹਦੇ ਵਾਸਤੇ ਪਰਮਿਟ ਦੀ ਵੀ ਲੋੜ ਹੁੰਦੀ ਹੈ?
ਇਹਦੇ ਵਾਸਤੇ ਨਹੀਂ, ਪਰ ਜੇ ਤੁਸੀਂ ਅ, ਮਤਲਬ ਘਰ ਬਰਨ ਕਰਨਾ ਹੋਵੇ ਜਾਂ ਤੁਹਾਡੇ ਕੋਲ ਕੋਈ ਬੜੀ ਪ੍ਰਾਪਰਟੀ ਹੈਗੀ ਹੈ ਤੁਹਾਡੇ ਕੋਲ, ਸਾਡੀ ਐਪਲੀਕੇਸ਼ਨ ਪ੍ਰੋਸੈਸ ਹੁੰਦਾ ਆ। ਸੋ ਜਿਹੜੀ ਉਹ ਪਰਮਿਟ ਲਈ ਤੁਸੀਂ ਆਪਣੇ ਫਾਇਰ ਪ੍ਰੀਵੈਂਸ਼ਨ ਟੈਬ ਸਾਡਾ ਹੈਗਾ ਵੈਬ ਪੇਜ ਤੇ, ਉੱਥੇ ਜਾ ਕੇ ਅੱਠ ਜਾਂ ਦਸ ਸਾਡੇ ਰਿਕੁਆਇਰਮੈਂਟਸ ਹੈਗੇ ਆ, ਨਾਲੇ ਐਪਲੀਕੇਸ਼ਨ ਹੁੰਦੀ ਆ। ਉਹ ਐਪਲੀਕੇਸ਼ਨ ਤੁਸੀਂ ਭਰ ਕੇ ਫਿਰ ਸਾਡੇ ਫਾਇਰ ਪ੍ਰੀਵੈਂਸ਼ਨ ਜਿਹੜੀ ਆਫੀਸਰਸ ਆ, ਉਹ ਤੁਹਾਡੀ ਐਪਲੀਕੇਸ਼ਨ ਰਿਵਿਊ ਕਰਦੇ ਆ। ਫਿਰ I think maybe five to seven days later ਉਹ ਤੁਹਾਨੂੰ ਤੁਹਾਨੂੰ ਜਾਣਕਾਰੀ ਮਿਲ ਜਾਂਦੀ ਹੈ ਕਿ if you are accepted or not. ਫਿਰ ਫਿਰ ਤਾਂ ਤੁਹਾਨੂੰ ਅ, ਇਜਾਜ਼ਤ ਮਿਲਦੀ ਆ।
ਅੱਛਾ, ਬਹੁਤ ਬਹੁਤ ਸਾਰੀਆਂ ਅ, ਚੀਜ਼ਾਂ ਤੁਸੀਂ ਦੇਖਦੇ ਹੋ, ਬੜੇ ਤਰ੍ਹਾਂ ਦੀਆਂ ਵੱਖਰੀਆਂ ਵੱਖਰੀਆਂ ਅ, ਘਟਨਾਵਾਂ ਵੀ ਸਾਹਮਣੇ ਆਉਂਦੀਆਂ ਨੇ। ਜ਼ਿਆਦਾਤਰ ਤੁਹਾਡੇ ਹਿਸਾਬ ਦੇ ਨਾਲ ਲੋਕ ਕਿਹੜੀ ਇਹੋ ਜਿਹੀ ਗਲਤੀ ਕਰਦੇ ਨੇ ਜਦੋਂ ਵੀ ਤੁਸੀਂ ਕਿਤੇ ਜਾਂਦੇ ਹੋ, ਪਾਰਕਾਂ ਦੇ ਵਿੱਚ ਜਾਂ ਕਿਤੇ ਵੀ ਫਾਇਰ ਦੀ ਕੋਈ ਗੱਲ ਸਾਹਮਣੇ ਆ ਜਾਂਦੀ, ਇਹੋ ਜਿਹੀ ਕਿਹੜੀ ਅਣਗਹਿਲੀ ਹੈ ਜਿਹੜੀ ਜ਼ਿਆਦਾਤਰ ਲੋਕਾਂ ਤੋਂ ਹੋ ਜਾਂਦੀ ਹੈ ਔਰ ਜਿਹਦੇ ਬਾਰੇ ਤੁਸੀਂ ਜਾਣਕਾਰੀ ਦੇਣਾ ਚਾਹੁੰਦੇ ਹੋ ਕਿ ਉਸ ਚੀਜ਼ ਦਾ ਖਾਸ ਖਿਆਲ ਰੱਖਣ ਦੀ ਲੋੜ ਹੈ?
ਜਿਹੜੇ ਸਪੈਸੀਫਿਕਸ ਮਤਲਬ ਨੰਬਰਸ ਦੀ ਗੱਲ ਕਰਦੇ ਆ, ਸਪੈਸੀਫਿਕ ਨੰਬਰਸ ਮੇਰੇ ਕੋਲ ਹੁਣ ਹੈ ਨਹੀਂ, ਪਰ ਮੇਰੇ ਐਕਸਪੀਰੀਅੰਸ ਦੇ ਹਿਸਾਬ ਨਾਲ, ਜੋ ਮੈਂ ਫਾਇਰ ਟਰੱਕ ਤੇ ਕੰਮ ਕਰਦਾ, ਮੇਰੇ ਪਰਸਨਲ ਐਕਸਪੀਰੀਅੰਸ ਦੇ ਨਾਲ ਅ, ਜਿਹੜੀ ਲੋਕਾਂ ਨੂੰ ਘੱਟ ਜਾਣਕਾਰੀ ਹੁੰਦੀ ਆ, ਉਹ you know family ਨਾਲ ਸਪੈਂਡ ਟਾਈਮ ਸਪੈਂਡ ਕਰਨਾ ਮੰਗਦੇ ਆ, ਉਹ ਬੀਚ ਤੇ ਚੱਲ ਜਾਂਦੇ ਆ, ਫਿਰ ਫਾਇਰ ਸ਼ੁਰੂ ਕਰ ਦਿੰਦੇ ਆ, ਕਿਉਂਕਿ ਉਹਨੂੰ ਜਾਣਕਾਰੀ ਨਹੀਂ ਹੈਗੀ। ਪਰ ਅਸੀਂ ਆਪਣੇ ਵੱਲੋਂ, ਸਿਟੀ ਆਫ ਸਰੀ ਵੱਲੋਂ ਅਸੀਂ ਕਾਫੀ ਮੈਜਰਸ ਲਏ ਵਾ, ਮਤਲਬ ਸਾਈਨੇਜ ਅਸੀਂ ਅਪਡੇਟ ਕੀਤੀ ਹੋਆ ਬੀਚਸ ਤੇ ਨਾਲੇ ਪਾਰਕਸ ਤੇ। ਕਾਫੀ ਅਸੀਂ ਹੁਣ ਇਸ ਸਾਲ ਸਾਈਨ ਲਾਏ ਹੋਆ। ਸੋ ਲੋਕਾਂ ਨੂੰ ਹੁਣ ਜਾਣਕਾਰੀ ਥੋੜੀ ਅਸੀਂ ਵਧਾਉਂਦੇ ਆ ਲੋਕਾਂ ਦੀ, ਰਾਈਟ? ਸੋ ਯਾ।
ਜੀ। ਘਰਾਂ ਦੇ ਵਿੱਚ ਅੱਗ ਲੱਗਣ ਦੀਆਂ ਘਟਨਾਵਾਂ ਵੀ ਹੋ ਜਾਂਦੀਆਂ ਨੇ, ਹੋਰ ਤਰ੍ਹਾਂ ਦੀਆਂ ਵੀ। ਐਸ ਐਫ ਐਸ ਜਿਹੜਾ, ਉਹਨਾਂ ਦੇ ਕੋਲ ਕੋਈ ਖਾਸ ਟਿਪਸ ਜਿਹੜੇ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ?
ਬਿਲਕੁਲ, ਅਸੀਂ ਹਰੇਕ ਸਾਲ ਅਸੀਂ ਜਾਣਕਾਰੀ ਕਾਫੀ ਦਿੰਦੇ ਆ ਆਪਣੇ ਸਿਟੀਜ਼ਨਸ ਨੂੰ। ਸੋ ਜਦੋਂ ਤੁਸੀਂ ਘਰ ਕੁੱਕ ਕਰਦੇ ਆ, ਲੋਕੀ ਘਰ ਆ ਜਾਂਦੇ ਆ, some of the common things ਜਿਹੜੇ ਹੁੰਦੇ ਆ, ਹੁਣ ਧਿਆਨ ਦੂਏ ਪਾਸੇ ਕਦੀ ਕਦੀ ਹੋ ਜਾਂਦਾ ਤੇ ਤੁਸੀਂ ਕੁੱਕ ਕਰਦੇ ਆ, ਸਟੋਵ ਤੇ ਕੁਝ ਹੁੰਦਾ, ਪਤੀਲਾ ਹੁੰਦਾ, ਲੋਕੀ ਘਰ ਆ ਕੇ ਧਿਆਨ ਦੂਏ ਪਾਸੇ ਹੋ ਜਾਂਦਾ, ਫਿਰ ਅੱਗ ਸ਼ੁਰੂ ਹੋ ਜਾਂਦੀ ਹੈ, ਰਾਈਟ? ਸੋ ਅਸੀਂ ਲੋਕਾਂ ਨੂੰ ਹਮੇਸ਼ਾ ਹੀ ਕ- ਦੱਸਦੇ ਆ, ਜਦੋਂ ਤੁਸੀਂ ਕੁੱਕ ਕਰਦੇ ਆ, ਧਿਆਨ ਉਸ ਵੱਲ ਹੋਣਾ ਚਾਹੀਦਾ ਜਿੱਥੇ ਤੁਸੀਂ ਕੁੱਕ ਕਰਦੇ ਆ। ਇਹ ਵੈਰੀ ਬੇਸਿਕ ਟਿਪਸ ਵਾ। ਅਮ ਨਾਲੇ ਨਾਲ ਜੇ ਤੁਸੀਂ ਬਾਰਬੀਕਿਊ ਇਸਤੇਮਾਲ ਕਰਦੇ ਘਰ, ਲੋਕੀ ਇੱਕ ਕਾਮਨ ਮਿਸਟੇਕ ਇਹ ਹੈ, ਉਹ ਘਰ ਦੇ ਬਿਲਕੁਲ ਨਾਲ ਹੀ ਲਾ ਦਿੰਦੇ ਆ ਬਾਰਬੀਕਿਊ। ਹੁਣ ਘਰ ਦਾ ਬਿਲਡਿੰਗ ਦਾ ਮਟੀਰੀਅਲ ਕਦੀ ਕਦੀ ਪਲਾਸਟਿਕ ਹੁੰਦਾ, ਕਦੀ ਕਦੀ ਲੱਕੜ ਹੁੰਦੀ ਆ, ਫਿਰ ਉਹ ਅੱਗ ਲੱਗ ਜਾਂਦੀ ਆ। ਸੋ ਅਸੀਂ ਲੋਕਾਂ ਨੂੰ ਹਮੇਸ਼ਾ ਹੀ ਰੈਕਮੈਂਡ ਕਰਦੇ ਆ, ਜਿੱਥੇ ਤੁਸੀਂ ਬਾਰਬੀਕਿਊ ਰੱਖਿਆ, ਉਹਦਾ ਧਿਆਨ ਰੱਖਣਾ ਚਾਹੀਦਾ, ਮਤਲਬ ਤਿੰਨ ਤੋਂ ਪੰਜ ਫੁੱਟ ਘਰੋਂ ਦੂਰ ਰੱਖਣਾ ਚਾਹੀਦਾ, ਕੁਕਿੰਗ ਹੋਣੀ ਚਾਹੀਦੀ ਆ। ਸੋ ਇਹ ਕਾਫੀ ਬੇਸਿਕ ਟਿਪਸ ਵਾ। ਅਹ ਨਾਲ ਹੀ ਨਾਲ ਤੁਹਾਡੇ ਇਲੈਕਟ੍ਰੀਕਲ ਆਊਟਲੈਟਸ ਓਵਰਲੋਡ ਨਾ ਕਰੋ, ਰਾਈਟ? ਸੋ ਇਹ ਵੀ ਕਾਫੀ ਇੰਪੋਰਟੈਂਟ ਗੱਲ ਵਾ। ਜੇ ਤੁਹਾਨੂੰ ਨਹੀਂ ਪਤਾ, ਜੇ ਤੁਹਾਨੂੰ ਜ਼ਿਆਦਾ ਜਾਣਕਾਰੀ ਚਾਹੀਦੀ ਆ, ਤੁਸੀਂ ਹੋਮ ਸੇਫ ਇਨਸਪੈਕਸ਼ਨ ਵੀ ਬੁੱਕ ਕਰ ਸਕਦੇ ਸਰੀ ਫਾਇਰ ਸਰਵਿਸ ਵੱਲੋਂ। ਫ੍ਰੀ ਰਿਸੋਰਸ ਆ, ਬਹੁਤ ਵਧੀਆ ਰਿਸੋਰਸ ਆ, ਜਿਹਦੇ ਵਿੱਚ ਅਸੀਂ ਤੁਹਾਡੇ ਘਰ ਆ ਕੇ ਤੁਹਾਡਾ ਮਤਲਬ ਪੂਰਾ ਅਸੈਸ ਕਰ ਸਕਦੇ ਆ।
ਓਕੇ
ਨਾਲ ਹੀ ਨਾਲ it's a very good service, yeah.
Okay ਅੱਛਾ, ਇਹ ਜਿਹੜੀ ਹੋਮ ਇਨਸਪੈਕਸ਼ਨ ਹੁੰਦੀ ਹੈ, ਇਹ ਬਿਲਕੁਲ ਫ੍ਰੀ ਹੁੰਦੀ ਹੈ? ਇਹਦੀਆਂ ਕੀ ਡਿਟੇਲਸ ਹੈ ਜੇ ਕਿਸੇ ਨੇ ਵੀ ਕਰਾਉਣੀ ਹੈ ਤਾਂ?
ਬਹੁਤ ਬਿਲਕੁਲ ਫ੍ਰੀ ਆ। ਜਦੋਂ ਹੋਮ ਸੇਫ ਇਨਸਪੈਕਸ਼ਨ ਤੁਸੀਂ ਬੁੱਕ ਕਰਨੀ ਹੋਵੇ, ਸਾਡੇ city of Surrey web page 'ਤੇ ਜਾ ਕੇ ਤੁਸੀਂ ਆਨਲਾਈਨ ਬੁਕਿੰਗ, ਸਾਡਾ ਪੋਰਟਲ ਹੈਗਾ, ਹੋਮ ਸੇਫ ਟੈਬ ਵਾ, ਉੱਥੇ ਕਲਿੱਕ ਕਰਕੇ ਜਾਂ ਸਾਨੂੰ ਫੋਨ ਵੀ ਕਰ ਸਕਦੇ ਆ, ਪਰ ਸਾਡਾ ਆਨਲਾਈਨ ਟੈਬ ਆ, ਇਹ ਸਾਡਾ ਪ੍ਰਾਇਮਰੀ ਮੈਥਡ ਆ। ਇਹਦੇ ਵਿੱਚ ਇਹ ਹੈ ਕਿ ਤੁਸੀਂ ਹੋਮ ਸੇਫ ਇਨਸਪੈਕਸ਼ਨ ਬੁੱਕ ਕਰਕੇ ਅਸੀਂ ਤੁਹਾਡੇ ਘਰ ਆਉਂਗੇ। ਮਤਲਬ ਇਨਸਪੈਕਸ਼ਨ ਨਾ ਸਮਝੋ, ਮਤਲਬ ਸਮਝ ਲਓ ਕਿ ਅਸੀਂ ਘਰ ਘਰ ਆ ਕੇ ਤੁਹਾਡੇ ਸਮੋਕ ਡਿਟੈਕਟਰ ਚੈੱਕ ਕਰਦੇ ਆ, ਇਲੈਕਟ੍ਰੀਕਲ ਆਊਟਲੈਟਸ ਚੈੱਕ ਕਰਦੇ ਆ। ਜੇ ਕੋਈ ਦਿੱਕਤ ਹੋਵੇ ਜਾਂ ਕੋਈ ਪ੍ਰੋਬਲਮ ਹੋਵੇ, ਮਤਲਬ ਥੋੜਾ ਸਮੋਕ ਡਿਟੈਕਟਰ ਨਹੀਂ ਉਹ ਨਹੀਂ ਕੰਮ ਕਰਦਾ ਹੋਵੇ, ਅਸੀਂ free of cost temporary smoke detector install ਕਰ ਦਿੰਦੇ ਆ ਤੁਹਾਡੇ ਲਈ। ਨਾਲੇ ਨਾਲ ਤੁਹਾਨੂੰ ਫਾਇਰ ਸੇਫਟੀ ਟਿਪਸ ਅਸੀਂ ਦੇਵਾਂਗੇ। So it's a very good service, it's free free of cost, and ਅਸੀਂ ਜਿਹੜੇ ਸਾਰੇ ਸਿਟੀਜ਼ਨਸ ਵਾ ਰੈਕਮੈਂਡ ਕਰਦੇ ਆ ਕਿ ਇਫ ਜਿਹੜਾ ਫ੍ਰੀ ਸਰਵਿਸ ਦਾ ਇਹ ਯੂਜ਼ ਕਰੋ ਤੁਸੀਂ।
ਜੀ, thank you so much, Paul.
Thank you.
ਸੋ ਸਾਰੀ ਜਾਣਕਾਰੀ ਓਵਰਆਲ ਤੁਹਾਨੂੰ ਮਿਲ ਚੁੱਕੀ ਹੈ ਤੇ ਖਾਸ ਕਰਕੇ ਜਦੋਂ ਤੁਸੀਂ ਜਾਂਦੇ ਹੋ, ਤੁਹਾਡਾ ਬਾਰਬੀਕਿਊ ਕਰਨ ਦਾ ਮਨ ਹੈ, ਕਿਸੇ ਵੀ ਪਾਰਕ ਵਿੱਚ ਜਾਣਾ ਚਾਹੁੰਦੇ ਹੋ, ਹੋਮ ਫ੍ਰੀ ਇੰਸਪੈਕਸ਼ਨ ਦੀ ਗੱਲ ਹੈ, ਕੋਈ ਵੀ ਇਕਵਿਪਮੈਂਟ ਦੀ ਗੱਲ ਹੈ, ਤਾਂ ਸਾਰੀ ਜਿਹੜੀ ਜਾਣਕਾਰੀ ਹੈ ਉਹ ਸਿਟੀ ਆਫ ਸਰੀ ਦੇ ਪੇਜ ਦੇ ਉੱਤੇ ਪਈ ਹੈ। ਤੁਸੀਂ ਉਹ ਸਾਰੀ ਜਾਣਕਾਰੀ ਹਾਸਲ ਕਰ ਸਕਦੇ ਹੋ ਤੇ ਕਿਸੇ ਵੀ ਤਰ੍ਹਾਂ ਦੀ ਘਟਨਾ ਤੋਂ ਜਿਹੜਾ ਉਹ ਬਚਾਅ ਕੀਤਾ ਜਾ ਸਕਦਾ ਹੈ। ਮੇਰੇ ਸਹਿਯੋਗੀ ਜਸਕਰਨ ਜੀ ਦੇ ਨਾਲ ਸ਼ੈਰੀ ਗੌਰਵਾ, ਸਰੀ। ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।